ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Aman Rozar। ਅੱਜ ਆਪਾਂ ਪਹੁੰਚੇ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਔਰ ਸਾਡੇ ਨਾਲ ਆ ਵੀਰ ਸਾਡਾ ਸਚਿਨ। ਪੰਜਾਬੀ ਹੈਂਡ ਆਰਟ ਜੁੱਤੀ ਵਾਲਿਆਂ ਕੋਲੇ ਆਪਾਂ ਆਏ ਆ। ਇਹਨਾਂ ਨੂੰ ਆਪਾਂ ਪੁੱਛਦੇ ਹਾਂ ਕਿਹੜੀਆਂ ਕਿਹੜੀਆਂ ਇਹਨਾਂ ਕੋਲੇ ਜੁੱਤੀਆਂ ਔਰ ਜੁੱਤੀਆਂ ਦੇ ਵਿੱਚ ਕੀ ਕੀ ਵੈਰਾਈਟੀ ਹੈ। ਜੁੱਤੀ ਮੁਕਤਸਰ ਦੀ ਤੇ ਹੁਸਨ ਸ਼ਹਿਰ ਪਟਿਆਲੇ ਦਾ, ਇਹ ਆਪਾਂ ਗਾਣਿਆਂ ਦੇ ਵਿੱਚ ਸੁਣਦੇ ਹਾਂ ਤੇ ਅੱਜ ਤੁਹਾਨੂੰ ਜੁੱਤੀ ਆਪਾਂ ਮੁਕਤਸਰ ਦੀ ਸਾਰੀ ਬਣਦੀ ਕਿਵੇਂ ਹੈ, ਕੀ ਕੀ ਵੈਰਾਈਟੀ ਹੈ, ਸਾਰੀ ਆਪਾਂ ਦਿਖਾਉਣੇ ਆ। ਸਾਡੇ ਨਾਲ ਆ ਵੀਰ ਸਾਡਾ ਸਚਿਨ, ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ। ਸਚਿਨ ਜੀ, ਕੀ ਹਾਲ ਚਾਲ ਹੈ?
ਬਹੁਤ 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 ਜੀ ਧੰਨਵਾਦ ਜੀ ਤੁਹਾਡਾ ਆਉਣ ਲਈ ਸਾਡੇ ਛੋਟੀ ਜਿਹੀ ਦੁਕਾਨ ਉੱਤੇ।
ਠੀਕ ਠਾਕ ਹੋ?
ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਸਾਡੀ ਪੰਜਾਬੀ ਜੁੱਤੀ ਦੀ ਖਾਸੀਅਤ ਕੀ ਆ, ਖਾਸ ਕਰਕੇ ਮੁਕਤਸਰ ਦੀ ਪੰਜਾਬੀ ਜੁੱਤੀ ਜਿਹੜੀ ਅਸੀਂ ਆਪਦੇ ਹੱਥਾਂ ਰਾਹੀਂ ਖੁਦ ਤਿਆਰ ਕਰਦੇ ਹਾਂ।
ਬਿਲਕੁਲ, ਅੱਜ ਆਪਾਂ ਬਾਈ ਤੋਂ ਪੁੱਛਦੇ ਹਾਂ ਵੀ ਕਿਹੜੀਆਂ ਕਿਹੜੀਆਂ ਇਹਨਾਂ ਕੋਲੇ ਜੁੱਤੀਆਂ, ਕਿਹੜੀ ਕਿਹੜੀ ਇਹਨਾਂ ਕੋਲੇ ਵੈਰਾਈਟੀ ਹੈ। ਹੱਥ ਅਸੀਂ ਮਿਲਾ ਲਿਆ, ਹੁਣ ਜੁੱਤੀਆਂ ਤੁਹਾਨੂੰ ਦਿਖਾਉਣੇ ਆ। ਆਜੋ ਜੀ। ਹਾਂਜੀ ਸਚਿਨ ਜੀ, ਪਹਿਲਾਂ ਦਿਖਾਓ ਆਪਣੇ ਕੋਲੇ ਥੋੜਾ ਜਿਹਾ, ਕਿਉਂਕਿ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹਨਾ ਉਹ ਜ਼ਿਆਦਾ ਜੁੱਤੀਆਂ ਪਸੰਦ ਕਰਦੀਆਂ ਨਾ, ਉਹਨਾਂ ਨੂੰ ਸ਼ੌਂਕ ਵੀ ਬੜਾ ਹੁੰਦਾ ਜੁੱਤੀ ਪਾਉਣ ਦਾ।
ਠੀਕ ਹੈ। ਹਾਂਜੀ ਹਾਂਜੀ।
ਪਹਿਲਾਂ ਆਪਾਂ ਲੇਡੀ ਜੁੱਤੀ ਤੋਂ ਸ਼ੁਰੂ ਕਰਦੇ ਹਾਂ। ਕੋਈ ਲੇਡੀ ਜੁੱਤੀ ਜਿਹੜੀ ਅੱਜ ਕੱਲ੍ਹ ਵੈਰਾਈਟੀ ਚੱਲ ਰਹੀ ਹੈ, ਸਾਨੂੰ ਉਹ ਦਿਖਾਓ ਪਹਿਲਾਂ।
ਲੇਡੀਜ਼ ਜੁੱਤੀ ਵਿੱਚ ਦੇਖੋ ਭਾਈ, ਐਦਾਂ ਹੁੰਦਾ ਨਾ ਜਿਵੇਂ ਲੇਡੀਜ਼ ਦੇ ਵਿੱਚ ਅਲੱਗ-ਅਲੱਗ ਵੈਰਾਈਟੀ ਆਉਂਦੀ। ਕੁਛ ਕੁ ਹੁੰਦੀਆਂ ਨੇ ਲੇਡੀਜ਼ ਜਿਹੜੇ ਚਾਹੁੰਦੇ ਨੇ ਵੀ ਅਸੀਂ ਡੇਲੀ ਵੇਅਰ ਵਿੱਚ, ਆਫਿਸ ਵੇਅਰ ਵਿੱਚ ਵੀ ਜੁੱਤੀ ਪਾ ਸਕਦੇ ਆ, ਤਾਂ ਉਸ ਲਈ ਵਾਟਰਪ੍ਰੂਫ ਲੈਦਰ ਦੇ ਵਿੱਚ ਸਪੈਸ਼ਲ ਹੈਂਡਮੇਡ ਜੁੱਤੀ ਆ, ਪਿਓਰ ਲੈਦਰ ਦੇ ਵਿੱਚ ਆ ਇਹ, ਵਾਟਰਪ੍ਰੂਫ ਲੈਦਰ ਦੇ ਵਿੱਚ।
ਠੀਕ ਹੈ,
ਇਹਨੂੰ ਡੇਲੀ ਵੇਅਰ 'ਚ ਜਿਵੇਂ ਮਰਜ਼ੀ ਪਾ ਸਕਦੇ ਆ ਆਪਾਂ।
ਜਿਵੇਂ ਆਪਣੇ ਕੋਈ ਡੇਲੀ, ਥੋੜਾ ਜਿਹਾ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਤੇ ਫੋਕਸ ਕਰ ਲਓ, ਵੀ ਜਿਵੇਂ ਆਪਾਂ ਡੇਲੀ ਕੋਈ ਸਕੂਲ ਕਾਲਜ ਜਾਣ ਵਾਲੀਆਂ ਆਪਣੀਆਂ ਕੁੜੀਆਂ ਹੈਗੀਆਂ ਜਾਂ ਜਿਹੜਾ ਡੇਲੀ ਆਪਣਾ ਕੋਈ ਜੌਬ ਵਗੈਰਾ ਵਾਸਤੇ ਜਾਂਦੀਆਂ ਲੇਡੀਜ਼, ਇਹ ਮਤਲਬ ਕਿ ਰੂਟੀਨ ਦੇ ਵਿੱਚ ਪੈਣ ਵਾਲੀ ਜੁੱਤੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਰੂਟੀਨ ਡੇਲੀ ਬੇਸਿਸ ਜਿਵੇਂ ਮਰਜ਼ੀ ਪਾ ਸਕਦੇ ਹੋ ਇਹ ਜੁੱਤੀ ਨੂੰ।
ਠੀਕ ਹੈ, ਠੀਕ ਹੈ ਜੀ। ਇਹ ਚਮੜੇ ਦੀ ਹੈ ਜੀ? ਪਿਓਰ ਪਿਓਰ।
ਇਹ ਪਿਓਰ ਲੈਦਰ ਦੀ ਹੈ ਵੀਰੇ, ਨਾਲੇ ਵਾਟਰਪ੍ਰੂਫ ਲੈਦਰ ਦੇ ਵਿੱਚ ਹੈ ਇਹ।
ਠੀਕ ਹੈ, ਠੀਕ ਹੈ ਜੀ। ਤੇ ਇਹ ਵਾਲੀ
ਇਹ ਸੇਮ ਹੀ ਹੈ, ਇਹ ਕਲਰ ਦਾ ਥੋੜਾ ਚੇਂਜਸ ਆ, ਉਹ ਬਰਾਊਨ ਆ, ਇਹ ਬਲੈਕ ਆ।
ਕਲਰ ਦਾ ਚੇਂਜ ਹੈ ਜੀ। ਬਿਲਕੁਲ ਬਿਲਕੁਲ।
ਤੀਜਾ ਇਹਦੇ ਵਿੱਚ ਇੱਕ ਆਹ ਚੈਰੀ ਕਲਰ ਆ, ਇਹ ਵੀ ਸੇਮ ਇਸੇ ਚੀਜ਼ ਵਿੱਚ ਆ। ਇਹ ਤਿੰਨ ਕਲਰ ਨੇ ਸਿਰਫ।
ਵੈਰਾਈਟੀ ਸਚਿਨ ਹੋਰਾਂ ਕੋਲੇ ਬਹੁਤ ਹੈ। ਤੁਸੀਂ ਇੱਥੇ ਜਦੋਂ ਆਓਗੇ ਤੁਹਾਨੂੰ ਹੋਰ ਵੀ ਬੜਾ ਕੁਝ ਦੇਖਣ ਨੂੰ ਮਿਲਣਾ। ਬਹੁਤ ਘੈਂਟ ਘੈਂਟ ਜੁੱਤੀਆਂ ਤੁਹਾਨੂੰ ਆਪਾਂ ਸਾਰੀਆਂ ਦਿਖਾਉਂਦੇ ਰਹਿੰਦੇ ਨਾਲ ਨਾਲ। ਅੱਛਾ, ਜਿਹੜੀਆਂ ਸਚਿਨ ਜੀ ਜਿਹੜੀ ਇਹ ਕਢਾਈ ਹੈ, ਜਿਹੜੀ ਇਹ ਕਢਾਈ ਕੀਤੀ ਜਾਂਦੀ, ਇਹ ਸਾਰੀ ਹੈਂਡਮੇਡ ਹੁੰਦੀ ਹੈ ਜਾਂ ਮਸ਼ੀਨੀ ਵੀ ਹੈ?
ਹਾਂਜੀ, ਨਹੀਂ, ਇਹਦੇ ਵਿੱਚ ਨਾ ਅਲੱਗ-ਅਲੱਗ ਹਿਸਾਬ ਹੁੰਦਾ ਹੈ, ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਦੇਖੋ।
ਜਿਵੇਂ ਆਹ ਜੁੱਤੀ ਮੈਂ ਦੇਖ ਰਿਹਾ ਉਹ ਸਾਹਮਣੇ ਪਈ ਹੈ, ਜਿਵੇਂ ਇਹ ਤੇ ਕਢਾਈ ਬਹੁਤ ਸੋਹਣੀ ਕੀਤੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਇਹ ਫੁਲਕਾਰੀ ਕਢਾਈ ਕਹਿੰਦੇ ਨੇ ਇਸ ਨੂੰ। ਇਹ ਅਲੱਗ-ਅਲੱਗ ਮਲਟੀ ਕਲਰ ਹੋਣਗੇ।
ਅੱਛਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਇਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਪਹਿਲਾਂ, ਜਿਹੜੀ ਇਹ ਕਢਾਈ ਆ ਆਹ ਚੀਜ਼ ਉੱਤੇ ਸਪੈਸ਼ਲ, ਇਹ ਹੈ ਤਾਂ ਮਸ਼ੀਨੀ ਕਢਾਈ, ਪਰ ਇਹਦਾ ਜਿਹੜਾ ਬਣਾਉਣ ਦਾ ਪ੍ਰੋਸੈਸਰ ਇਹ ਸਾਰਾ ਹੈਂਡਮੇਡ ਹੀ ਤਿਆਰ ਹੁੰਦਾ ਆ।
ਹਾਂਜੀ,
ਜਿਵੇਂ ਕਢਾਈ ਵਿੱਚ ਜਿਹੜਾ ਕੱਲਾ ਉੱਪਰ ਆ, ਇਹਦਾ ਕੱਲਾ ਆਹ ਮਸ਼ੀਨੀ ਕਢਾਈ ਹੋਏਗੀ, ਬਾਕੀ ਜਿਹੜਾ ਬਣਾਉਣਾ ਇਹ ਸਾਰਾ ਹੈਂਡਮੇਡ ਹੱਥ ਦਾ ਹੁੰਦਾ, ਇਹਦੇ ਤੇ ਜਿਹੜਾ ਵਰਕ ਹੁੰਦਾ ਹੈਗਾ।
ਠੀਕ ਹੈ ਜੀ,
ਬਾਕੀ ਕੱਲੀ ਕਢਾਈ ਇਹ ਵਾਲੀ ਰੈਡੀਮੇਡ ਆ, ਜੁੱਤੀ ਆਪਣੀ ਆਪਦੀ ਹੱਥ ਦੀ ਬਣੀ ਹੋਈ ਹੈ ਘਰ ਦੀ।
ਠੀਕ ਹੈ।
ਇਹਦੇ ਵਿੱਚ ਵੀ ਤੁਹਾਨੂੰ ਥੋੜੀ ਕੁਆਲਿਟੀ ਵਧੀਆ ਮਿਲ ਜਾਂਦੀ, ਜਿਹਦੀ ਕਢਾਈ ਵੀ ਹੈਂਡਮੇਡ ਹੀ ਮਿਲੇਗੀ ਤੁਹਾਨੂੰ।
ਬਿਲਕੁਲ, ਵਿੱਚ ਇਹਦੇ ਨਾ
ਇਹ ਮਸ਼ੀਨੀ ਕਢਾਈ ਵਿੱਚ ਆ, ਸੇਮ ਇਹਦੇ ਵਿੱਚ ਹੈਂਡਮੇਡ ਕਢਾਈ 'ਚ ਵੀ ਤੁਹਾਨੂੰ ਮਿਲ ਜੇਗੀ।
ਬਿਲਕੁਲ ਬਿਲਕੁਲ, ਇਹਦੇ ਵਿੱਚ ਜਿਵੇਂ ਆ ਕਈ ਕਲਰ ਵੀ ਹੈਗੇ ਆ, ਔਰੇਂਜ, ਯੈਲੋ, ਗ੍ਰੀਨ, ਜਿਵੇਂ ਕਈਆਂ ਨੂੰ ਸੂਟਾਂ ਦੇ ਨਾਲ ਹਨਾ ਹੁੰਦਾ ਵੀ ਮੈਚ ਕਰਕੇ ਅਸੀਂ।
ਹਾਂਜੀ ਹਾਂਜੀ ਹਾਂਜੀ, ਉਹ ਤੁਹਾਨੂੰ ਸਪੈਸ਼ਲ ਕੱਲੇ ਕੱਲੇ ਸਿੰਗਲ ਸਿੰਗਲ ਕਲਰ ਵੀ ਤੁਹਾਨੂੰ ਸਪੈਸ਼ਲ ਮਿਲ ਜਾਣਗੇ ਆਪਣੇ ਕੋਲੋਂ, ਜਿਹੜੇ ਮਰਜ਼ੀ ਰੰਗ ਦੇ ਨਾਲ ਤੁਸੀਂ ਮੈਚ ਕਰ ਸਕਦੇ ਹੋ ਇਹਨੂੰ।
ਹਾਂ ਬਿਲਕੁਲ, ਜਿਵੇਂ ਹਰੇਕ ਹਨਾ ਹੁੰਦਾ ਲੇਡੀਜ਼ ਨੂੰ ਸ਼ੌਂਕ ਹੁੰਦਾ ਵੀ ਮੈਂ ਜਿੱਦਾਂ ਦਾ ਮੇਰੇ ਸੂਟ ਪਾਇਆ ਹੋਇਆ ਮੈਂ ਉੱਦਾਂ ਦੀ ਜੁੱਤੀ ਪਾਵਾਂ। ਇਹਦੇ ਵਿੱਚ ਵੀ ਕਲਰ ਬਹੁਤ ਹੈਗੇ ਆ, ਪਰ ਜਿਵੇਂ ਸਚਿਨ ਹੋਰਾਂ ਨੇ ਆਪਾਂ ਨੂੰ ਦੱਸਿਆ ਵੀ ਇਹਨਾਂ ਕੋਲੇ ਜੁੱਤੀਆਂ ਸਪੈਸ਼ਲ ਕੱਲੇ ਕਲਰ ਵਾਲੀਆਂ ਵੀ ਹੈਗੀਆਂ।
ਹਾਂਜੀ ਹਾਂਜੀ, ਸਪੈਸ਼ਲ ਹਰੇਕ ਸੂਟ ਹਰੇਕ ਰੰਗ ਨਾਲ ਤੁਸੀਂ ਆਪਦੀ ਮਨਪਸੰਦ ਜੁੱਤੀ ਜਿਵੇਂ ਮਰਜ਼ੀ ਮੈਚ ਕਰ ਸਕਦੇ ਹੋ। ਸਭ ਤੋਂ ਖਾਸ ਗੱਲ ਇਹ ਆ ਵੀ ਆਪਣੇ ਕੋਲ ਤੁਸੀਂ ਆਪਦੀ ਮਰਜ਼ੀ ਦਾ, ਮੰਨ ਲਓ ਤੁਹਾਡਾ ਕੋਈ ਆਪਣਾ ਵਰਕ ਕੀਤਾ ਹੋਇਆ ਕੋਈ ਕੱਪੜਾ ਹੈਗਾ, ਤੁਸੀਂ ਉਹ ਵੀ ਕਸਟਮਾਈਜ਼ ਕਰਾਉਣਾ ਜੁੱਤੀ ਦਾ, ਅਸੀਂ ਉਹ ਵੀ ਤਿਆਰ ਕਰ ਦਿੰਨੇ ਹੈਗੇ ਆ।
ਬਿਲਕੁਲ।
ਸਪੈਸ਼ਲ ਆਰਡਰ ਤੇ ਵੀ ਆਪਾਂ ਤਿਆਰ ਕਰਦੇ ਹੈਗੇ ਮਤਲਬ ਵੀ।
ਇੱਕ ਤਾਂ ਸਚਿਨ ਤੁਸੀਂ ਮੈਨੂੰ ਦਿਖਾਈ ਆ ਉਹ ਜੁੱਤੀ ਜਿਹੜੀ ਆਪਾਂ ਰੈਗੂਲਰ ਪਾਉਣੇ ਆ, ਇੱਕ ਕਈ ਜੁੱਤੀਆਂ ਹੁੰਦੀਆਂ ਜਿਵੇਂ ਪਾਰਟੀ ਵੀਅਰ ਹੁੰਦੀਆਂ ਹਨਾ, ਖਾਸ ਖਾਸ ਦੀਆਂ, ਉਹ ਥੋੜੀ ਜਿਹੀ ਕੋਈ, ਹਾਂ ਉਹ ਵੀ ਆਪਾਂ ਦੇਖਦੇ ਆ ਮਿੱਤਰੋ।
ਹਾਂਜੀ ਹਾਂਜੀ ਹਾਂਜੀ, ਪਾਰਟੀ ਵੇਅਰ, ਉਹ ਤੇ ਐਮਬ੍ਰੋਇਡਰੀ ਵਰਕ ਵਗੈਰਾ ਹੁੰਦਾ ਆ। ਮੈਂ ਤੁਹਾਨੂੰ ਉਹ ਚੀਜ਼ ਵੀ ਇੱਕ ਵਾਰੀ ਦਿਖਾ ਦਿੰਦਾ ਹੈਗਾ ਆ, ਕਲੀਅਰ ਕਰ ਦਿੰਦਾ ਉਹਨਾਂ ਚੀਜ਼ਾਂ ਦੇ ਵਿੱਚ ਵੀ।
ਜੁੱਤੀ ਤੁਹਾਨੂੰ ਹਰੇਕ ਤਰ੍ਹਾਂ ਦੀ ਜੁੱਤੀ ਇੱਥੇ ਵੀਰ ਹੋਰਾਂ ਤੋਂ ਮਿਲੂਗੀ। ਆਉਣਾ ਤੁਸੀਂ ਕਿੱਥੇ ਆ ਉਹ ਵੀ ਤੁਹਾਨੂੰ ਅਸੀਂ ਲਾਸਟ ਦੇ ਵਿੱਚ ਵੀਡੀਓ ਦੇ ਵਿੱਚ ਦੱਸਾਂਗੇ।
ਆਹ ਵੇਖੋ, ਜਿਵੇਂ ਆਹ ਪਾਰਟੀ ਵੇਅਰ ਜੁੱਤੀ ਆ, ਇਹ ਗੋਲਡਨ ਤੇ ਹਲਕਾ ਹਲਕਾ ਮਲਟੀ ਟੱਚ ਆ, ਵੀ ਇਹਨੂੰ ਅਸੀਂ ਹਰੇਕ ਕਲਰ ਨਾਲ ਪਾ ਸਕਦੇ ਆ ਚੀਜ਼ ਨੂੰ। ਇਹ ਪਾਰਟੀ ਵੇਅਰ ਜੁੱਤੀ ਆ। ਬਾਕੀ ਇਹ ਬਹੁਤ ਜ਼ਿਆਦਾ ਸੌਫਟ ਆ, ਪੂਰੀ ਸੌਫਟ ਆ ਵੀ ਪਾਈ ਤੁਹਾਨੂੰ ਮਹਿਸੂਸ ਨਹੀਂ ਹੋਣੀ ਬਿਲਕੁਲ ਵੀ, ਇਹਦੇ ਵਿੱਚ ਕੋਈ ਬਾਈਟ ਕੁਛ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੋਣੀ ਆ ਜੁੱਤੀ ਵਿੱਚ ਤੁਹਾਨੂੰ।
ਬਿਲਕੁਲ, ਬਹੁਤ ਸੋਹਣੇ ਮਿੱਤਰੋ। ਪੂਰਾ ਜਿਹੜਾ ਮੈਂ ਦੇਖ ਰਿਹਾ ਇਹਨੂੰ ਵਿੱਚੋਂ ਨੱਪ ਕੇ, ਬਿਲਕੁਲ ਐ ਜਿਵੇਂ ਪੋਲਾ ਪੋਲਾ ਹੈਗਾ, ਪੈਰਾਂ ਦੇ ਵਿੱਚ ਪਾਈ ਪੂਰੀ ਕੰਫਰਟੇਬਲ ਆ, ਸੈਲਮ ਸਤਾਰੇ ਪੂਰੇ ਲੱਗੇ ਹੋਏ ਆ। ਅੱਛਾ ਜੀ, ਇਹ ਵਾਲੀ ਅਗਲੀ।
ਇੱਕ ਆ ਗਿਆ ਇਹ ਮਹਿਰੂਨ ਬੇਸ ਦੇ ਉੱਤੇ। ਇਹ ਜੇ ਤੁਸੀਂ ਹੈਵੀ ਲਹਿੰਗਾ ਜਾਂ ਹੈਵੀ ਡਰੈਸ ਕੋਈ ਪਾਉਂਦੇ ਹੋ ਤਾਂ ਉਹਦੇ ਨਾਲ ਸਭ ਤੋਂ ਉੱਠਣ ਵਾਲਾ ਕਲਰ ਹੈ ਇਹ।
ਅੱਛਾ,
ਇਹ ਸੇਮ ਹੀ ਚੀਜ਼ ਆ, ਬਸ ਇਹ ਥੋੜਾ ਜਿਹਾ ਕਲਰ ਥੋੜਾ ਚੇਂਜਸ ਹੈ, ਸੇਮ ਜਿਵੇਂ ਤੁਸੀਂ।
ਇਹ ਵੀ ਬਹੁਤ ਬਹੁਤ ਵਧੀਆ ਜੁੱਤੀ ਹੈ ਜੀ ਸਾਰੀ। ਮਤਲਬ ਕਿ ਇੱਕ ਤੋਂ ਇੱਕ ਚੀਜ਼ ਤੁਹਾਨੂੰ ਸਾਰੀ ਇੱਥੇ ਜਿਹੜੀ ਦੋਸਤੋ ਜਿਹੜੀ ਵੇਖਣ ਨੂੰ ਮਿਲਣੀ ਹੈ ਨਾ, ਜਿਹੜੀ ਤੁਸੀਂ ਲੈ ਕੇ ਜਾਓਗੇ ਇੱਕ ਨੰਬਰ ਚੀਜ਼ ਮਿਲਣੀ ਹੈ ਸਾਰੀ। ਔਰ ਮੇਨ ਗੱਲ ਜਿਹੜੀ ਆ ਜਾਂਦੀ ਹੈ ਨਾ, ਜੁੱਤੀ ਤੇ ਜਿਹੜਾ ਹੈਂਡ ਵਰਕ ਕੀਤਾ ਹੁੰਦਾ, ਕਈ ਵਾਰੀ ਉਹਨਾਂ ਦੇ ਵਿੱਚੋਂ ਧਾਗੇ ਜੇ ਨਿਕਲੇ ਪਏ ਆ ਜਾਂ ਜਿਹੜੇ ਸਿਲਮ ਸਤਾਰੇ ਜੇ ਟੁੱਟ ਜਾਂਦੇ ਆ ਹਨਾ। ਮੈਨੂੰ ਚੀਜ਼ ਇੱਕ ਇੱਥੇ ਇਹ ਬਹੁਤ ਵਧੀਆ ਲੱਗੀ ਹੈ ਵੀ ਜਿਹੜੀ ਹਰੇਕ ਚੀਜ਼ ਦੀ ਫਿਨਿਸ਼ਿੰਗ ਬਹੁਤ ਵਧੀਆ ਦਿੱਤੀ ਹੋਈ ਹੈ।
ਹਾਂਜੀ, ਫਿਨਿਸ਼ਿੰਗ ਦਾ ਆਪਣੀ ਖਾਸ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਹੈਗਾ ਜੀ, ਸਾਡੇ ਕੋਲੇ ਪਹਿਲਾਂ ਤਾਂ ਆਪਣਾ ਜਿਹੜਾ ਹੈਗਾ ਸ਼ਾਪ ਦਾ ਜਾਂ ਪੇਜ ਦਾ ਨਾਮ ਹੀ ਪੰਜਾਬੀ ਹੈਂਡ ਆਰਟ, ਮਤਲਬ ਇਹਨੂੰ ਪੰਜਾਬੀ 'ਚ ਲਈਏ ਤਾਂ ਇਹਦਾ ਨਾਮ ਹੈ ਪੰਜਾਬੀ ਹੱਥ ਕਲਾ।
ਇਹ ਬਿਲਕੁਲ ਬਿਲਕੁਲ, ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਦਾ ਆਪਣਾ ਫੇਸਬੁੱਕ ਪੇਜ, ਇੰਸਟਾਗ੍ਰਾਮ ਪੇਜ ਤੇ YouTube ਦਾ ਵੀ ਇਹਨਾਂ ਦਾ ਪੇਜ ਹੈਗਾ।
ਅਸੀਂ ਹੱਥ ਦੀ ਸਫਾਈ ਹੀ ਮੇਨ ਰੱਖੀ ਹੈ ਇਹਦੇ ਵਿੱਚ।
ਅੱਛਾ, ਜੇ ਸਚਿਨ ਜੀ ਗੱਲ ਕਰੀਏ ਆਪਾਂ, ਜਿਵੇਂ ਹੁਣ ਕਈ ਵਾਰੀ ਦੋਸਤਾਂ ਮਿੱਤਰਾਂ ਨੂੰ ਕਈ ਵਾਰੀ ਆਉਣ ਦਾ ਸਬੱਬ ਨਹੀਂ ਬਣਦਾ, ਤੇ ਆਪਾਂ ਆਨਲਾਈਨ ਆਰਡਰ ਜਿਹੜੇ ਉਹ ਵੀ ਲੈਂਦੇ ਆ
ਹਾਂਜੀ ਹੂੰ ਹਾਂਜੀ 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 ਹਾਂਜੀ, ਆਪਾਂ ਘਰ ਬੈਠੇ ਹੀ ਪਹੁੰਚ ਕਰ ਦਿੰਨੇ ਹੈਗੇ ਆ।
ਵੀ ਪੰਜਾਬ ਦੇ ਕਿਸੇ ਵੀ ਕੋਨੇ 'ਚ ਆਪਾਂ ਬੈਠੇ ਆ
ਤੁਸੀਂ ਇਕੱਲੇ ਪੰਜਾਬ ਹੀ ਨਹੀਂ ਵੀਰ ਜੀ, ਤੁਸੀਂ Punjab, Haryana, Himachal, all India, all world, ਚਾਹੇ ਤੁਸੀਂ ਬਾਹਰ ਵੀ ਬੈਠੇ ਹੋ, ਆਊਟ ਆਫ ਕੰਟਰੀ ਬੈਠੇ ਹੋ, ਆਪਾਂ ਉੱਥੇ ਵੀ ਤੁਹਾਡੇ ਲਈ ਸ਼ਿਪਿੰਗ ਕਰ ਸਕਦੇ ਹਾਂ ਚੀਜ਼ਾਂ ਦਾ।
ਜਿੱਥੇ।
ਆਪਣੇ ਕੋਲ ਸਾਰੀ ਆਪਸ਼ਨ ਅਵੇਲੇਬਲ ਨੇ।
ਠੀਕ ਹੈ, ਠੀਕ ਹੈ। ਅੱਛਾ, ਇਹ ਤਾਂ ਅੱਛਾ ਜਿਹੜੀ ਇਹ ਲੇਡੀਜ਼ ਵੈਰਾਈਟੀ ਹੋਊਗੀ ਕਿ ਹਜੇ ਹੋਰ ਵੀ ਇਹ 'ਚ ਬਹੁਤ ਕੁਝ?
ਨਹੀਂ ਨਹੀਂ, ਵੈਰਾਈਟੀ ਬਹੁਤ ਹੈਗੀ ਹੈ। ਇਹ ਤਾਂ ਹਾਲੇ ਤੁਹਾਨੂੰ ਮੈਂ ਸਿਰਫ 2% ਦਿਖਾਇਆ ਆ, 98% ਦਾ ਤੁਹਾਨੂੰ ਹਾਲੇ ਦਿਖਾਇਆ ਹੀ ਨਹੀਂ।
ਬਹੁਤ, ਕਿਉਂਕਿ ਅੱਛਾ ਇਹਦੇ ਵਿੱਚ ਇੱਕ ਤਾਂ ਆ ਗਈਆਂ ਆਪਣੀਆਂ ਜਿਹੜੀਆਂ ਸਿੰਪਲ ਆਮ ਘਰ ਦੇ ਵਿੱਚ ਆਪਾਂ ਜੁੱਤੀ ਪਾਉਣੇ ਜਾਂ ਜਿਹੜੀਆਂ ਪਾਰਟੀ ਵੀਅਰ ਆ ਗਈਆਂ ਚੀਜ਼ਾਂ, ਇਸ ਤੋਂ ਇਲਾਵਾ ਹੋਰ ਕੀ?
ਹਾਂਜੀ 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 ਹਾਂਜੀ। ਹੋਰ ਵੀਰੇ ਇਸ ਤੋਂ ਇਲਾਵਾ ਹੀ ਬਹੁਤ ਕੁਝ ਹੈਗਾ ਹੁਣ, ਕਿਉਂਕਿ ਦੇਖੋ ਵੀ ਲੇਡੀਜ਼ ਦਾ ਹਰੇਕ ਲੇਡੀਜ਼ ਇੱਕ ਤਰ੍ਹਾਂ ਦੀ ਚੀਜ਼ਾਂ ਨਹੀਂ ਪਾਉਂਦੀਆਂ।
ਬਿਲਕੁਲ।
ਹੁਣ ਜਿਵੇਂ ਆ ਇਹ ਐਦਾਂ ਦੀ ਚੀਜ਼ਾਂ ਨੇ, ਇਹਨੂੰ ਆਪਾਂ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹਾਂ, ਡੇਲੀ ਬੇਸਿਸ ਵੀ ਯੂਜ਼ ਕਰ ਸਕਦੇ ਹਾਂ, ਅਦਰਵਾਈਜ਼ ਜੇ ਕਦੇ ਕਦਾਈ ਪਾਉਣ ਲਈ ਜਾਂ ਕਿੱਦਾਂ ਮਰਜ਼ੀ ਤੁਸੀਂ ਲਾ ਲਓ ਵੀ ਇਹ ਸਾਰੇ ਪਾਸੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਹੂੰ
ਹੁਣ ਇਹਦੇ ਵਿੱਚ ਹੀ ਸੇਮ ਇਹਨੂੰ ਵੀ ਆਪਾਂ ਡੇਲੀ ਬੇਸਿਸ ਰੂਟੀਨ 'ਚ ਜਿਵੇਂ ਮਰਜ਼ੀ ਇਹਨੂੰ ਮਤਲਬ ਆਪਾਂ ਯੂਜ਼ ਕਰ ਸਕਦੇ ਹੈਗੇ ਆ।
ਜੁੱਤੀ ਬਿਲਕੁਲ,
ਹੁਣ ਸੇਮ ਰੂਟੀਨ ਵਿੱਚ ਕੁਛ
ਮਤਲਬ ਜੁੱਤੀ ਤੁਹਾਨੂੰ ਇੱਥੇ ਮਿੱਤਰ ਪਿਆਰੋ ਹਰੇਕ ਤਰ੍ਹਾਂ ਦੀ ਮਿਲਣੀ ਹੈ।
ਹੁਣ ਇੱਕ ਤੁਹਾਨੂੰ ਆਹ ਚੀਜ਼ ਦਿਖਾਉਂਦੇ ਆ ਸਪੈਸ਼ਲ, ਜਿਹੜੀ ਖਾਸ ਤੁਹਾਨੂੰ ਇਹਦੇ ਵਿੱਚ ਖਾਸੀਅਤ ਮੈਂ ਤੁਹਾਨੂੰ ਦਿਖਾਊਂਗਾ ਕੀ ਆ।
ਹਾਂ।
ਆ ਜੁੱਤੀ ਆ, ਲੋਫਰ ਸਟਾਈਲ ਜੁੱਤੀ ਹੈ, ਸ਼ੂ ਸ਼ੇਪ ਦੇ ਵਿੱਚ। ਮਤਲਬ ਬਹੁਤ ਹੁੰਦੇ ਆ ਨਾ ਵੀ ਸਾਨੂੰ ਜੁੱਤੀ ਦੀ ਸ਼ੇਪ ਨਹੀਂ ਸੋਹਣੀ ਲੱਗਦੀ, ਤਾਂ ਆਪਾਂ ਇੱਕ ਆਹ ਚੀਜ਼ ਤਿਆਰ ਕੀਤੀ ਆ।
ਹੂੰ।
ਇਹਦੀ ਸ਼ੇਪ ਹੈਗੀ ਆ ਸ਼ੂਜ਼ ਵਾਂਗ, ਪਾਉਣ 'ਚ ਮਤਲਬ ਵੀ ਤੁਹਾਨੂੰ ਇਹ ਨਹੀਂ ਫੀਲ ਹੋਣਾ ਆਪਾਂ ਜੁੱਤੀ ਪਾਈ ਹੈ, ਬਟ ਆਪਾਂ ਪਾਈ ਜੁੱਤੀ ਹੁੰਦੀ ਹੈ।
ਅੱਛਾ, ਇਹ ਆਪਣੀ ਆਪ ਦੀ
ਹਾਂ, ਇਹ ਸ਼ੂ ਦੀ ਸ਼ੇਪ ਹੈ, ਆਪਣੇ ਆਪ ਦੀ ਘਰ ਦੀ ਤਿਆਰ ਕੀਤੀ। ਇਹਦੀ ਖਾਸੀਅਤ ਇਹ ਆ, ਇੰਨੀ ਕੁ ਜ਼ਿਆਦਾ ਸੌਫਟ ਹੈ, ਤੁਸੀਂ ਪੈਰ 'ਚ ਪਾਈ ਮਹਿਸੂਸ ਵੀ ਨਹੀਂ ਕਰ ਸਕਦੇ ਆਹ ਚੀਜ਼। ਆਹ ਤੁਹਾਨੂੰ ਖਾਸ ਇਹਦੇ 'ਚ ਦਿਖਾਉਣਾ ਹੈ ਕੀ ਚੀਜ਼ ਆ।
ਆਹ ਤਾਂ ਬਿਲਕੁਲ ਬਾਈ ਨੇ ਮਰੋੜ ਕੇ ਐ ਇਕੱਠੀ ਕਰਤੀ, ਜੇਬ 'ਚ ਪਾ ਲਓ ਭਲਾਂ ਦੀ।
ਆਹ ਚੀਜ਼ ਹੈ ਜੀ, ਵੇਖ ਲਓ ਤੁਸੀਂ। ਤੇ ਜੇ ਤੁਹਾਡੇ ਪਾਈ ਵੀ ਪੈਰ 'ਚ ਮਹਿਸੂਸ ਹੋ ਜੇ ਤਾਂ ਇਹ ਆਪਣੀ ਖਾਸ ਚੀਜ਼ ਆ।
ਇਹ ਮੈਂ ਖੁਦ ਆਪ ਪਹਿਲੀ ਵਾਰੀ ਦੇਖੀ ਹੈ ਜੀ ਇਹ ਵਾਲੀ ਜੁੱਤੀ।
ਹਲੋ, ਇਹਦੇ ਵਿੱਚ ਜੈਂਟਸ ਵੀ ਆਈਟਮ ਬਣਦੀ ਹੈਗੀ ਆਪਣੇ ਕੋਲੇ।
ਅੱਛਾ, ਇਹ ਲੇਡੀਜ਼ ਹੈ।
ਹਾਂਜੀ, ਇਹ ਲੇਡੀਜ਼ ਆਈਟਮ ਹੈਗੀ ਸਪੈਸ਼ਲ।
ਇਹ ਮਿੱਤਰੋ ਆਹ ਚੀਜ਼ ਤਾਂ ਮੈਂ ਆਪ ਖੁਦ ਪਹਿਲੀ ਵਾਰੀ ਦੇਖੀ ਹੈ ਇੱਥੇ, ਅੱਜ ਤੱਕ ਮੈਂ ਕਦੇ ਆਹ ਚੀਜ਼ ਨਹੀਂ ਦੇਖੀ ਸੀ। ਜਿਵੇਂ ਬਾਈ ਹੋਰਾਂ ਨੇ ਦੱਸਿਆ ਵੀ ਇਹ ਖੁਦ ਇਹਨਾਂ ਨੇ ਆਪ ਤਿਆਰ ਕੀਤੀ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ,
ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਚਾਹੁੰਦਾ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਇੱਕ ਚੀਜ਼ ਦਿਖਾਈ ਸੀ ਵੀ ਡੇਲੀ ਵੇਅਰ ਵਾਸਤੇ ਸਿੰਪਲ ਜੁੱਤੀ।
ਬਿਲਕੁਲ।
ਹੁਣ ਕੁਛ ਕੁ ਲੇਡੀਜ਼ ਨੇ, ਉਹਨਾਂ ਦੀ ਹੁੰਦਾ ਵੀ ਅਸੀਂ ਸਿੰਪਲ ਵੀ ਪਾਉਣੀ ਆ ਤੇ ਥੋੜਾ ਬਹੁਤ ਵਰਕ ਵੀ ਹੋਵੇ, ਤੇ ਉਹਦੇ ਲਈ ਵੀ ਆਪਾਂ ਚੀਜ਼ਾਂ ਰੱਖੀਆਂ। ਜਿਵੇਂ ਆਹ ਵੇਖੋ, ਸਿੰਪਲ ਸੋਬਰ ਐਂਡ ਹਲਕਾ ਹਲਕਾ ਵਰਕ ਵੀ ਕੀਤਾ ਹੋਇਆ, ਵਰਕ ਵੀ ਸਾਰਾ ਹੱਥ ਦਾ ਕੀਤਾ ਹੋਇਆ ਆ। ਇਹਦੇ ਵਿੱਚ ਮੈਂ ਤੁਹਾਨੂੰ ਵੈਰਾਈਟੀ ਦਿਖਾਉਣਾ ਹੈਗਾ।
ਮੈਂ ਕਹਿਣਾ ਵੀ ਜਿਹੜਾ ਵੀ ਬੰਦਾ ਇੱਥੇ ਆਊਗਾ ਨਾ, ਵੀ ਉਹ ਸਮਝ ਨਹੀਂ ਲੱਗਣਾ ਉਹਨੂੰ ਵੀ ਮੈਂ ਕੀ ਲਵਾਂ ਤੇ ਕੀ ਛੱਡਾਂ।
ਆਹ ਵੇਖੋ, ਇਹਦੇ ਵਿੱਚ ਤੁਹਾਨੂੰ ਦਿਖਾਉਣਾ ਆ ਵੈਰਾਈਟੀ।
ਵੀ ਹਰੇਕ ਚੀਜ਼ ਇੱਥੇ, ਹਰੇਕ ਆਈਟਮ ਪੂਰੀ ਇੱਕ ਨੰਬਰ ਹੈ ਵੀਰ ਹੋਰਾਂ ਕੋਲੇ, ਪੂਰੀ ਘੈਂਟ ਘੈਂਟ। ਇਹ ਮੈਂ ਲਾਸਟ ਦੇ ਵਿੱਚ ਨਾ ਇਹ ਸਾਰਾ ਜੁੱਤੀਆਂ ਦਾ ਅਸੀਂ ਇੱਕ ਪ੍ਰੋਪਰ ਸ਼ਾਟ ਵੀ ਲਾ ਦਾਂਗੇ। ਤੁਸੀਂ ਜੇ ਤਾਂ ਹੁਣ ਤੁਹਾਨੂੰ ਦੇਖਣ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ, ਬਾਅਦ ਦੇ ਵਿੱਚ ਫੇਰ ਵੀ ਤੁਹਾਨੂੰ ਦਿਖਾ ਦਾਂਗੇ ਅਸੀਂ ਇਹ ਵਾਲੀਆਂ।
ਦਿਖਾਓ ਤੁਸੀਂ, ਪੰਜ ਛੇ ਆਈਟਮਾਂ ਤੁਹਾਨੂੰ ਮੋਟੀਆਂ ਮੋਟੀਆਂ ਦਿਖਾ ਦਿੰਦਾ।
ਅੱਛਾ, ਇਹ ਉਹ ਜਿਹੜੀਆਂ ਮਤਲਬ ਕਿ ਹੈਗੀਆਂ ਜਿਹੜੀਆਂ ਰੂਟੀਨ ਦੇ ਵਿੱਚ ਪੈਣ ਵਾਲੀਆਂ, ਰੂਟੀਨ ਦੇ ਵਿੱਚ।
ਹਾਂ, ਇਹ ਰੂਟੀਨ 'ਚ ਪੈ ਜਾਂਦੀਆਂ ਨੇ ਡੇਲੀ ਬੇਸਿਸ, ਮਤਲਬ ਬਹੁਤ, ਮਤਲਬ ਤੁਸੀਂ ਡੇਲੀ ਯੂਜ਼ ਲਈ ਬਹੁਤ ਵਧੀਆ ਚੀਜ਼ ਹੈਗੀ ਆ ਇਹ।
ਬਿਲਕੁਲ ਬਿਲਕੁਲ।
ਮੇਨ ਇਹਦੇ ਵਿੱਚ ਸੌਫਟਨੈਸ ਪੈਰ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਆਰਾਮਦਾਇਕ ਚੀਜ਼ ਆ, ਜਿਹੜਾ ਨੀਚੇ ਡਬਲ ਕੁਸ਼ਨ ਪਾਇਆ ਆਪਾਂ ਹਰੇਕ ਜੁੱਤੀ ਵਿੱਚ।
ਅੱਛਾ, ਜਿਹੜੀ ਮੇਨ ਗੱਲ ਇਹ ਹੈ ਨਹੀਂ ਗਈ ਵੀ ਇਕੱਲਾ ਇਹ ਨਹੀਂ ਵੀ ਸਿਰਫ ਇਹ ਉੱਤੋਂ ਇਹਨੂੰ ਆਪਾਂ ਲਿਸ਼ਕਾਤੀ ਹਨਾ, ਉੱਤੇ ਸਲਮ ਸਤਾਰੇ ਲਾਤੇ, ਇਹ ਵਿੱਚੋਂ ਵੀ ਬਹੁਤ ਕੰਫਰਟੇਬਲ ਆ ਜੀ ਪਾਉਣ ਦੇ ਵਿੱਚ ਵੀ, ਬਹੁਤ ਅੰਦਰੋਂ ਨਰਮ ਆ ਬਿਲਕੁਲ ਜਿੱਦਾਂ ਆਪਾਂ।
ਹਾਂਜੀ। ਆਹ ਥੋੜਾ ਕਲੋਜ਼ ਕਰਕੇ ਵੇਖੋ, ਤੁਹਾਨੂੰ ਦਿਖਾ ਦਿੰਦਾ ਆ।
ਹਾਂ।
ਕੁਸ਼ਨ ਇਹਦੇ ਅੰਦਰ ਹੈ ਨਾ, ਆਹ ਵੇਖੋ, ਇਹ ਬਹੁਤ ਜ਼ਿਆਦਾ ਸੌਫਟ ਆ ਵੀ ਤੁਹਾਨੂੰ ਪੈਰ ਦੇ ਵਿੱਚ ਤੁਸੀਂ ਪਾਓਗੇ ਬਿਲਕੁਲ ਵੀ ਫੀਲ ਨਹੀਂ ਹੋਏਗਾ ਜੁੱਤੀ ਪਾਈ ਦਾ।
ਅੱਛਾ ਸਚਿਨ ਜੀ, ਇਹ ਤਾਂ ਚਲੋ ਹੋ ਗਈਆਂ ਆਪਣੀਆਂ ਲੇਡੀ ਜੁੱਤੀ, ਹੁਣ ਕੋਈ ਜੈਂਟਸ, ਕਿਉਂਕਿ ਖੋਸੇ ਪੰਜਾਬੀ ਜੁੱਤੀ ਬਹੁਤ ਜਿਹੜੀ ਆਮ ਕੁੜਤੇ ਪਜਾਮੇ ਨਾਲ, ਕੁੜਤੇ ਚਾਦਰੇ ਨਾਲ ਅੱਜ ਕੱਲ੍ਹ ਜਿਹੜੀ ਆਮ ਹੀ ਚੱਲਦੀ ਆ ਦੋਸਤੋ ਤੁਸੀਂ।
ਹਾਂਜੀ ਹਾਂਜੀ ਹਾਂਜੀ, ਜੈਂਟਸ ਵਿੱਚ ਵੀ ਤੁਹਾਨੂੰ ਵਿਖਾ ਦਿੰਦੇ ਆ ਵੈਰਾਈਟੀ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ ਹਾਂਜੀ, ਜ਼ਰੂਰ। ਅੱਜ ਕੱਲ੍ਹ ਮੈਂ ਤੁਹਾਨੂੰ ਦੇਖੋ ਪਹਿਲਾਂ ਦੱਸ ਦਿੰਦਾ, ਅੱਜ ਕੱਲ੍ਹ ਮੁੰਡੇ ਚਾਹੁੰਦੇ ਆ ਵੀ ਅਸੀਂ ਇਹੋ ਜਿਹੀ ਚੀਜ਼ ਪਾਈਏ। ਵੈਸੇ ਤਾਂ ਦੇਖੋ ਮੁੰਡੇ ਬਹੁਤ ਘੱਟ ਪਾਉਂਦੇ ਆ ਜੁੱਤੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ।
ਹੂੰ।
ਹੁਣ ਆਹ ਜੈਂਟਸ ਜੁੱਤੀ ਆ, ਇਹ ਸਪੈਸ਼ਲ ਆਪਾਂ ਆਪਣੇ ਮੁੰਡਿਆਂ ਖੁੰਡਿਆਂ ਲਈ ਬਣਾਈ ਆ ਵੀ ਆਪਾਂ ਜੇ ਮਤਲਬ ਕੁੜਤਾ ਚਾਦਰਾ ਜਾਂ ਕੁੜਤਾ ਪਜਾਮਾ ਜਾਂ ਦੇਸੀ ਟੱਚ ਆਪਾਂ ਜਿਹੜਾ ਦਿੰਨੇ ਆ, ਇਹ ਚੀਜ਼ਾਂ ਇਦਾਂ ਦੀਆਂ ਵੀ ਪਾਈ ਵੀ ਪੈਰ 'ਚ ਸੋਹਣੀਆਂ ਲੱਗਣਗੀਆਂ।
ਅੱਛਾ,
ਇਹਦੇ ਵਿੱਚ ਅਸੀਂ ਕਈ ਵੈਰਾਈਟੀ ਬਣਾਈ ਆ, ਮੈਂ ਤੁਹਾਨੂੰ ਤਿੰਨ ਚਾਰ ਚੀਜ਼ਾਂ ਵਿਖਾਉਂਦਾ ਹਾਂ ਇਹਦੇ ਵਿੱਚ।
ਬਹੁਤ ਸੋਹਣੀ ਜੁੱਤੀ ਆ ਬਾਈ ਇਹ।
ਕਿਉਂਕਿ ਮੈਂ ਆਪ ਖੁਦ ਕਈ ਵਾਰੀ ਜਦੋਂ ਅਸੀਂ ਪ੍ਰੋਗਰਾਮਾਂ 'ਤੇ ਜਾਂਦੇ ਹਾਂ ਹੈ ਨਾ, ਕੁੜਤੇ ਚਾਦਰੇ ਲਾਉਣੇ ਆ ਜਾਂ ਕੁੜਤਾ ਪਜਾਮਾ ਜਦੋਂ ਪਾਉਣੇ, ਮੈਨੂੰ ਆਪ ਨੂੰ ਬਹੁਤ ਵਧੀਆ ਲੱਗ ਰਹੀ ਹੈ। ਇਕੱਲੀ ਇਹ ਨਹੀਂ ਹੈ ਵੀ ਆਪਾਂ ਸਿਰਫ ਦਿਖਾ ਰਹੇ ਹਾਂ ਤੁਹਾਨੂੰ, ਮੈਨੂੰ ਆਪ ਨੂੰ ਬੜੀ ਪਸੰਦ ਆਈ ਆ ਚੀਜ਼ ਤਾਂ। ਬਾਕੀ ਸਿੰਪਲ ਆ ਨਾਲੇ ਜਿਹੜੀ ਮੇਨ ਗੱਲ ਆ।
ਇਹਦੇ ਵਿੱਚ ਹੀ ਕਲਰ ਨੇ ਵੀਰ ਜੀ।
ਹਾਂ, ਇਹਦੇ ਵਿੱਚ ਕਲਰ ਇੱਕ ਤਾਂ ਜਿਵੇਂ ਰੈੱਡ ਆ ਗਿਆ,
ਇਹ ਰੈੱਡ ਆ, ਇਹ ਕਾਫੀ ਟੱਚ ਆ ਗਿਆ ਤੇ ਸੇਮ ਥੋੜਾ ਜਿਹਾ ਡਿਜ਼ਾਈਨ ਲੱਗ ਗਿਆ, ਇਹ ਬਲੈਕ ਆ ਗਿਆ।
ਕੌਫੀ, ਹਾਂ ਇਹ ਬਲੈਕ ਕਲਰ ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਹੈ,
ਆਪਣੇ ਕੋਲੇ ਕਲਰ ਵੀਰੇ ਇਹਦੇ ਵਿੱਚ 6 ਤੋਂ 7 ਕਲਰ ਮਿਲ ਜਾਣਗੇ, ਮਤਲਬ ਤੁਹਾਨੂੰ ਸਿਰਫ ਇਹਦੇ ਵਿੱਚ ਜੈਨੂਇਨ ਕਲਰ ਹੀ ਮਿਲਣਗੇ, ਓਵਰ ਕੋਈ ਨਹੀਂ ਮਿਲੇਗਾ ਤੁਹਾਨੂੰ।
6 ਤੋਂ 7 ਕਲਰ ਜੈਨੂਅਨ। ਇੱਕ ਜਿਹੜਾ ਸੱਜਣ ਜੀ ਕਹਿੰਦੇ ਨੇ ਖੋਸਾ,
ਹਾਂਜੀ ਹਾਂਜੀ, ਖੋਸਾ ਵੀ ਮਿਲ ਜਾਏਗਾ ਤੁਹਾਨੂੰ, ਦਿਖਾ ਦਿੰਦੇ ਵੀਰ ਜੀ।
ਖੋਸਾ ਉਹ ਦਿਖਾਓ ਸਾਨੂੰ। ਐਟਮ ਤੁਹਾਨੂੰ ਹਰੇਕ ਇੱਕ ਨੰਬਰ ਮਿਲਣੀ ਹੈ ਜੀ। ਮੁਕਤਸਰ ਬਾਰੇ ਜਦੋਂ ਵੀ ਆਪਾਂ ਕਹਿੰਦੇ ਆ ਵੀ ਜੁੱਤੀ ਮੁਕਤਸਰ ਦੀ, ਉਹ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਵੀ ਕਿੱਥੋਂ ਲਈ ਹੈ ਜੁੱਤੀ ਜਾਂ ਕਿਵੇਂ ਲਈ ਹੈ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਮੁਕਤਸਰ ਦੀ ਜੁੱਤੀ ਤੇ ਹੋਰ ਜੁੱਤੀਆਂ ਦੇ ਵਿੱਚ ਫਰਕ ਕੀ ਹੈ। ਲੈ ਆਪਣੇ ਕੋਲੇ ਵੀਰ ਲੈ ਕੇ ਆ ਗਿਆ ਖੋਸੇ।
ਇਹ ਮੁੰਡਿਆਂ ਲਈ ਸਪੈਸ਼ਲ ਵੱਡੀ ਨੋਕ ਵਾਲਾ ਖੋਸਾ, ਜਿਹਨੂੰ ਆਪਾਂ ਕਹਿੰਦੇ ਆ ਪਾਕਿਸਤਾਨੀ ਖੋਸਾ।
ਹਾਂ, ਪਾਕਿਸਤਾਨੀ, ਬਿਲਕੁਲ।
ਇਹਦੇ ਵਿੱਚ ਵੈਸੇ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਇੱਕ ਚੀਜ਼, ਇਹ ਜਿਹੜੀ ਖੋਸਾ ਇਹਦਾ ਜਿਹੜੀ ਅੱਪਰ ਦੀ ਕਢਾਈ ਆ, ਇਹ ਤਾਂ ਆਉਂਦੀ ਆ ਪਾਕਿਸਤਾਨ ਤੋਂ, ਇਹਨੂੰ ਮੈਨੂਫੈਕਚਰ ਆਪਾਂ ਖੁਦ ਕਰਦੇ ਹੈਗੇ ਆ।
ਠੀਕ ਹੈ, ਠੀਕ ਹੈ,
ਮਤਲਬ ਵੀ ਜਿਹੜਾ ਅੱਪਰ ਆ, ਇਹ ਕਢਾਈ ਆ ਜਿਹੜੀ, ਇਹ ਪਾਕਿਸਤਾਨ ਤੋਂ ਆਉਂਦੀ ਹੈ ਕੱਚੀ ਕਢਾਈ ਹੋ ਕੇ, ਫਿਰ ਉਹਨੂੰ ਬਣਾਉਣ ਦਾ ਪ੍ਰੋਸੈਸ ਸਾਰਾ ਆਪਾਂ ਖੁਦ ਕਰੀਦਾ ਹੈਗਾ।
ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ, ਹਲੋ, ਇਹਦੇ ਵਿੱਚ ਡਿਜ਼ਾਈਨ ਹੈਗੇ ਆਪਣੇ ਕੋਲੇ ਅਲੱਗ-ਅਲੱਗ, ਵੱਡੀ ਨੋਕ ਵਾਲੇ ਖੋਸੇ ਨੇ ਤੇ ਮਤਲਬ ਪੂਰਾ ਆਪਾਂ ਦੇਸੀ।
ਪੂਰੀ ਨੋਕ ਵਾਲੀ, ਪੂਰਾ ਘੈਂਟ ਖੋਸਾ। ਅੱਛਾ, ਇਹ ਮੈਨੂੰ ਲੱਗਦਾ ਜਿਵੇਂ ਵਿਆਹਾਂ ਦੇ ਵਿੱਚ ਸ਼ੇਰਵਾਨੀ ਵਗੈਰਾ ਦੇ ਨਾਲ ਵੀ ਹਨਾ ਇਹ ਚੀਜ਼ ਪੈਂਦੀ ਹੈ।
ਹਾਂਜੀ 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 ਹਾਂਜੀ, ਜ਼ਰੂਰ, ਵਾਧੂ ਚੱਲਦੀਆਂ ਨੇ ਇਹ ਸਪੈਸ਼ਲ, ਮਤਲਬ ਵੀ ਇਹ ਦੇਸੀ ਟੱਚ ਲਈ ਜਾਂ ਮੁੰਡਿਆਂ ਲਈ ਖੋਸਾ ਜਿਹਨੂੰ ਕਹਿੰਦੇ ਨੇ, ਸਹੀ ਵੱਡੀ ਨੋਕ ਵਾਲਾ ਖੋਸਾ ਇਸ ਚੀਜ਼ ਨੂੰ ਹੀ ਕਹਿੰਦੇ ਨੇ।
ਹੂੰ
ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਵੈਸੇ ਆਪਾਂ ਸੇਲ ਨਹੀਂ ਕਰਦੇ ਹੈਗੇ, ਪਰ ਮੈਂ ਤੁਹਾਨੂੰ ਦਿਖਾ ਦਿੰਦਾ।
ਹੂੰ
ਆ ਥੋੜਾ ਜਿਹਾ ਦੇਸੀ ਹੈ, ਇਹ ਵੀ ਖੋਸਾ ਹੀ, ਇਹ ਥੋੜਾ ਜਿਹਾ ਦੇਸੀ ਟੱਚ ਆ, ਇਹਦੀ ਛੋਟੀ ਨੋਕ ਆ, ਇਹ ਅੰਦਰ ਨੂੰ ਮੁੜੀ ਹੋਈ ਹੈ, ਛੋਟੀ ਆ, ਬਾਕੀ ਪ੍ਰੋਪਰ ਉੱਪਰ ਤੱਕ ਨਹੀਂ ਹੁੰਦਾ ਆ।
ਹੂੰ। ਅੱਛਾ, ਜਿਹੜੀ ਇਹਦੀ ਨੋਕ ਜੀ ਜਿਹੜੀ ਅੰਦਰ ਨੂੰ ਮੁੜੀ ਹੋਈ ਹੈ ਹਨਾ।
ਇਹਦੇ ਵਿੱਚ ਇਹੀ ਚੀਜ਼ ਦਾ ਤੁਹਾਨੂੰ ਵੇਖੋ ਵੀ ਕਿੰਨਾ ਫਰਕ ਹੈਗਾ।
ਠੀਕ ਹੈ। ਹਾਂ, ਇਹਦੀ ਨੋਕ ਜਿਹੜੀ ਪੂਰੀ ਨਿਕਲੀ ਹੋਈ ਹੈ।
ਇਹਦੀ ਕਢਾਈ ਵੀ ਹੱਥ ਦੀ ਕੀਤੀ ਹੋਈ ਹੈ, ਇਹ ਕਢਾਈ ਮਸ਼ੀਨੀ ਹੈ, ਮਤਲਬ ਵੀ ਇਹ ਟੋਟਲ ਹੀ 101% ਪਿਓਰ ਹੈ।
ਹੂੰ, ਠੀਕ ਹੈ।
ਹਾਂਜੀ
ਅੱਛਾ, ਇੱਕ ਮੈਂ ਤੁਹਾਡੀ ਇੱਧਰ ਆ ਜਿਵੇਂ ਆ ਫੋਟੋ ਲੱਗੀ ਹੋਈ ਹੈ, ਮੈਂ ਵੇਖ ਰਿਹਾ, ਇਹ ਵੀ ਮੈਨੂੰ ਕੋਈ ਸਪੈਸ਼ਲ ਜੀ ਚੀਜ਼ ਲੱਗ ਰਹੀ ਹੈ ਤੁਹਾਡੇ।
ਹਾਂਜੀ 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 ਹਾਂਜੀ, ਇਹਨੂੰ ਕਸੂਰੀ ਖੋਸਾ ਕਹਿੰਦੇ ਆ, ਜਿਹੜਾ ਫੋਟੋ ਵਿੱਚ ਲੱਗਿਆ ਹੋਇਆ ਹੈ।
ਅੱਛਾ, ਇਹ ਇਸ ਟਾਈਮ ਅਵੇਲੇਬਲ ਆਪਣੇ ਕੋਲੇ?
ਇਹ ਹਾਂਜੀ ਆਪਣੇ ਕੋਲ ਅਵੇਲੇਬਲ ਹੈਗਾ। ਇਹ ਆਪਣੇ ਕੋਲ ਪਾਕਿਸਤਾਨ ਦੀ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਏਗੀ, ਜਿਹੜੀ ਵੀ ਤੁਸੀਂ ਚਾਹੋ, ਸਾਰੀ ਪਾਕਿਸਤਾਨੀ ਵੈਰਾਈਟੀ।
ਠੀਕ ਹੈ, ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਆਈਡੀਆ ਦਿਖਾ ਵੀ ਦਿੰਦਾ ਹੈਗਾ ਕੁਛ। ਹਲੋ, ਆ ਜਿਹੜੀ ਫੋਟੋ ਵਿੱਚ ਲੱਗਿਆ ਸੇਮ ਖੋਸਾ ਆ, ਇਹ ਪਾਕਿਸਤਾਨ ਦਾ ਬਣਿਆ ਹੋਇਆ ਖੋਸਾ ਆ, ਇਹ ਉਧਰੋਂ ਆਇਆ ਹੋਇਆ ਹੈ।
ਹੂੰ, ਬਿਲਕੁਲ। ਵਾਕਈ ਇਹ ਚੀਜ਼ ਨੂੰ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਹੈ। ਜਿਹੜੇ ਵਾਕਈ ਜਿਹੜੇ ਜੁੱਤੀਆਂ ਤੇ ਜਾਂ ਖੋਸੇ ਪਾਉਣ ਦੇ ਸ਼ੌਕੀਨ ਆ ਨਾ, ਉਹਨਾਂ ਨੂੰ ਹਰੇਕ ਵੈਰਾਈਟੀ ਇੱਥੋਂ ਮਿਲਣੀ ਹੈ।
ਹਾਂਜੀ ਹਾਂਜੀ,
ਪੂਰੀ ਘੈਂਟ ਗੱਲਬਾਤ ਹੈ ਜੀ। ਅੱਛਾ, ਸਾਰਾ ਜਿਹੜਾ ਇਹ ਆ ਉੱਪਰ ਵਾਲਾ ਜਿਹੜਾ ਵਰਕ ਆ, ਇਹ ਸਾਰਾ ਇਹ ਹੱਥ ਦਾ।
ਹੱਥ ਦਾ ਆ। ਇਹ ਜਿਹੜੀ ਆਹ ਵੈਰਾਈਟੀ ਹੈ, ਜਿਹੜੀ ਫੋਟੋ ਵਾਲੀ ਕਹਿੰਦੇ ਹੋ, ਸੇਮ ਹੈ।
ਠੀਕ ਹੈ,
ਇਹ ਟੋਟਲ ਜੁੱਤੀ ਜਿਹੜਾ ਖੋਸਾ ਪੰਜਾਬੀ ਜੁੱਤੀ ਹੈ, ਉਧਰੋਂ ਪਾਕਿਸਤਾਨ ਦੀ ਆਈ ਹੋਈ ਆ, ਇਹ ਆਪਣੀ ਨਹੀਂ ਹੈਗੀ, ਇਹਦੇ ਵਿੱਚ ਕੁਝ ਵੀ ਆਪਣਾ ਹੈ ਨਹੀਂਗਾ, ਇਹ ਐਦਾਂ ਹੀ ਉਧਰੋਂ ਆਈ ਹੋਈ ਹੈ।
ਪਾਕਿਸਤਾਨ ਦੀ। ਅੱਛਾ, ਇਹ ਪਾਕਿਸਤਾਨੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਵੀ ਬਹੁਤ ਵੈਰਾਈਟੀਆਂ ਆਉਂਦੀਆਂ ਨੇ ਇਹ ਚੀਜ਼ਾਂ ਦੇ ਵਿੱਚ ਵੀ।
ਅੱਛਾ ਅੱਛਾ, ਜਦੋਂ ਕਈ ਵਾਰੀ ਸਜਣ ਜੀ ਮੈਂ ਦੇਖਿਆ ਇੱਥੇ ਵੀ ਗਾਹਕ ਆਉਂਦੇ ਆ, ਹਨਾ, ਇਹ ਆਪਾਂ ਨੈਚੁਰਲ ਜੀ ਗੱਲ ਕਰਨ ਲੱਗੇ ਆ ਵੀ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਕਿਸੇ ਚੀਜ਼ ਦਾ, ਬਸ ਉਹਨਾਂ ਨੇ ਆ ਕੇ ਕਹਿ ਦੇਣਾ ਵੀ ਸਾਨੂੰ ਆਹ ਚੀਜ਼ ਪਾਕਿਸਤਾਨੀ ਦਿਖਾ ਦਿਓ ਜਾਂ ਇਹ ਪਿਓਰ ਲੈਦਰ ਆ ਜਾਂ ਨਹੀਂ ਲੈਦਰ ਹੈਗਾ।
ਹਾਂਜੀ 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 ਹਾਂਜੀ
ਵੀ ਇਹਦੀ ਕੋਈ ਖਾਸ ਚੀਜ਼ ਦੀ ਕੋਈ ਨਿਸ਼ਾਨੀ ਹੈਗੀ ਹੈ, ਪਤਾ ਲੱਗ ਸਕਦਾ ਵੀ ਯਾਰ ਲੈਦਰ ਵਾਕਈ ਪਿਓਰ ਆ ਜਾਂ ਕੁਛ ਇਦਾਂ ਦਾ?
ਹਾਂਜੀ, ਪਤਾ ਲੱਗਦਾ ਹੈ। ਹੁਣ ਮੈਂ ਜਿਵੇਂ ਤੁਹਾਨੂੰ ਕਲੀਅਰ ਕੀਤੀ ਹੈ, ਹੁਣ ਜਿਵੇਂ ਦੇਖੋ ਇਹਦੇ ਵਿੱਚ ਲੈਦਰ ਦੇ ਵਿੱਚ ਵੀ ਕੀ ਹੁੰਦਾ ਆ, ਕੁਆਲਿਟੀਆਂ ਹੁੰਦੀਆਂ।
ਲੱਗਦਾ। ਹੂੰ।
ਲੈਦਰ ਦੇਖੋ ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਦੇਣਾ, ਇੱਕ ਕਿਸਮ ਦਾ ਨਹੀਂ ਹੁੰਦਾ ਲੈਦਰ।
ਅੱਛਾ।
ਘੱਟੋ ਘੱਟ ਵੀ ਜੁੱਤੀ ਦੇ ਵਿੱਚ ਵੀ 50 ਤਰ੍ਹਾਂ ਦਾ ਲੈਦਰ ਯੂਜ਼ ਹੁੰਦਾ ਆ। ਜਿਵੇਂ ਆ ਕੈਮਲ ਲੈਦਰ ਆ, ਇਹਦੇ ਵਿੱਚ ਵੇਖੋ ਇਹ ਡਿਪ ਕਰ ਸਕਦੇ ਹੋ ਇਹਨੂੰ ਆਇਲ ਵਿੱਚ, ਤੇਲ ਵਿੱਚ, ਮਤਲਬ ਵੀ ਡੀਜ਼ਲ ਤੇਲ ਵਿੱਚ ਡਿਪ ਕਰ ਲਈ।
ਹੂੰ ਹੂੰ
ਤੇ ਜਿਵੇਂ ਹੁਣ ਇਹ ਕੀਤੀ ਹੋਈ ਐ ਇਸ ਟਾਈਮ ਡਿਪ, ਤਾਂ ਇਹ ਫੋਲਡ ਹੋ ਗਈ।
ਹੂੰ
ਜਿਹੜਾ ਰੈਕਸ਼ਨ ਵਗੈਰਾ ਯੂਜ਼ ਕਰਾਂਗੇ ਉਹਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਣਾ, ਠੀਕ ਹੈ।
ਹੂੰ।
ਇਹ ਇੱਕ ਸੌਫਟ ਬਣਾਈ ਹੋਣੀ ਲੈਦਰ ਹੈ, ਇਹ ਵੈਸੇ ਹੀ ਤੁਹਾਨੂੰ ਕਲੀਅਰ ਪਤਾ ਲੱਗੇਗਾ, ਇਹ ਸਾਰੀ ਖੱਲ ਲੱਗੀ ਹੋਈ ਹੈ।
ਜੀ।
ਤੁਸੀਂ ਬਰੀਕੀ ਵਿੱਚ ਨਾ ਗੌਰ ਕਰੋ, ਧਿਆਨ ਲਾ ਕੇ ਵੇਖੋ, ਹਲਕੀ ਹਲਕੀ ਹਲੇ ਵਾਲ ਵੀ ਹੋਣਗੇ ਇਹਦੇ ਉੱਤੇ।
ਹੂੰ, ਬਿਲਕੁਲ, ਹਾਂ ਇਹ ਗੱਲ ਤਾਂ। ਹਾਂਜੀ
ਦੇਖ ਰਹੇ ਆ ਨਾ ਤੁਹਾਨੂੰ? ਆਹ ਵੇਖੋ ਛੋਟੇ ਛੋਟੇ ਵਾਲ ਨੇ,
ਹਾਂਜੀ ਹਾਂਜੀ ਹਾਂਜੀ।
ਇਹ ਖੱਲ ਆ ਸਾਰੀ, ਇਹ ਪਿਓਰ ਲੈਦਰ ਹੈ।
ਅੱਛਾ, ਠੀਕ ਹੈ।
ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ, ਇੱਕ ਆਹ ਚੀਜ਼ ਤੁਹਾਨੂੰ ਦਿਖਾਈ ਸਟਾਰਟਿੰਗ ਦੇ ਡੇਲੀ ਵੇਅਰ ਵਾਸਤੇ, ਇਹ ਵੀ ਪਿਓਰ ਲੈਦਰ ਹੈ।
ਹੂੰ
ਇਹ ਜਿਹੜਾ ਇਹ ਮਸ਼ੀਨੀ ਪ੍ਰੋਸੈਸ ਹੁੰਦਾ ਹੈ ਲੈਦਰ, ਇਹਨੂੰ ਲਾਈਨਿੰਗ ਲੈਦਰ ਕਹਿੰਦੇ ਆ, ਇਹ ਵੀ ਪਿਓਰ ਨੇ ਲੈਦਰ।
ਹੂੰ। ਅੱਛਾ, ਜੇ ਆਪਾਂ ਗੱਲ ਕਰਦੇ ਆਂ ਵੀ ਇਹ ਹਰੇਕ ਬੰਦੇ ਦੀ ਪਹੁੰਚ ਦੇ ਵਿੱਚ ਤਾਂ ਹੈਗੀਆਂ ਨਾ।
ਹਾਂਜੀ ਹਾਂਜੀ
ਕਈ ਵਾਰੀ ਕੀ ਹੁੰਦਾ ਵੀ ਆਪਾਂ ਦਿਖਾ ਦਿੰਨੇ ਆ ਚੀਜ਼ ਵੀ ਬਹੁਤ ਵਧਾ ਚੜਾ ਕੇ ਗੱਲ ਕਰ ਦਿੰਨੇ ਆ, ਪਰ ਜਦੋਂ ਗਾਹਕ ਚੀਜ਼ ਲੈਣ ਆਉਂਦਾ ਫਿਰ ਉਹਨਾਂ ਨੂੰ ਲੱਗਦਾ ਵੀ ਇਹਦਾ ਰੇਟ ਬਹੁਤ ਜ਼ਿਆਦਾ ਹੈ।
ਬਾਈ ਜੀ, ਹਾਂਜੀ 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 ਹਾਂਜੀ।
ਵੀ ਇਹ ਚੀਜ਼ ਮਤਲਬ ਕਿ ਜਦੋਂ ਵੀ ਕੋਈ ਗਾਹਕ ਤੁਹਾਡੇ ਕੋਲ ਕੋਈ ਲੈਣ ਆਉਂਦਾ, ਕੋਈ ਇਹ ਤਾਂ ਨਹੀਂ ਵੀ ਭਾਈ ਇਹਦਾ ਰੇਟ ਬਹੁਤ ਵਧਾ ਚੜਾ ਕੇ ਦੱਸੋਗੇ?
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੇਖੋ ਮੈਂ ਇੱਕ ਸਿੱਧੀ, ਹਾਂਜੀ ਹਾਂਜੀ
ਚਲੋ ਆਪਾਂ ਰੇਟ ਦੀ ਗੱਲ ਨਹੀਂ ਕਰਦੇ, ਪਰ ਉੱਦਾਂ ਮੰਨ ਕੇ ਚਲੋ ਵੀ ਹਰੇਕ ਬੰਦਾ ਜਿਹੜਾ ਵੀ ਕੋਈ ਜੁੱਤੀਆਂ ਦਾ ਸ਼ੌਕੀਨ ਹੈਗਾ, ਇਹ ਤਾਂ ਨਹੀਂ ਨਾਰਾਜ਼ ਮੁੜੂਗਾ?
ਹਾਂਜੀ ਹਾਂਜੀ, ਇਹ ਹਰੇਕ ਮੈਂ ਤੁਹਾਨੂੰ ਦੱਸ ਦਿੰਦਾ ਆ ਸਾਡਾ ਕੰਮ ਕੀ ਆ, ਮੈਂ ਆਪਦਾ ਨਾਮ ਕਿਉਂ ਸਪੈਸ਼ਲ ਐਦਾਂ ਰੱਖਿਆ, ਕਿਉਂ, ਮੈਂ ਤੁਹਾਨੂੰ ਪੂਰੀ ਗੱਲ ਅੱਜ ਮੈਂ ਕਲੀਅਰ ਕਰ ਦਿੰਦਾ ਹੈਗਾ ਆ।
ਹਾਂਜੀ,
ਇਹਦੇ ਵਿੱਚ ਖਾਸ ਇਹ ਆ ਵੀ ਇਹ ਖਾਸ ਤਾਂ ਅਸੀਂ ਜਿਹੜਾ ਬਣਾਉਂਦੇ ਆ ਸਾਡਾ ਘਰ ਦਾ ਆਪਦਾ ਮੈਨੂਫੈਕਚਰ ਆ ਇਹ ਸਾਰਾ ਕੁਝ।
ਠੀਕ ਹੈ ਜੀ।
ਦੂਜਾ ਇਹ ਆ, ਇਹਦੇ ਅੰਦਰ ਜਿਹੜਾ ਕੁਝ ਵੀ ਆਪਾਂ ਯੂਜ਼ ਕਰਦੇ ਹਾਂ ਸਾਰਾ ਪਿਓਰ ਆ।
ਹੂੰ
ਤੀਜਾ ਘਰ ਦਾ ਮੈਂ ਦੂਜਾ ਪਹਿਲਾ ਘਰ ਦਾ ਮੈਨੂਫੈਕਚਰ, ਦੂਜਾ ਸਾਰਾ ਕੁਝ ਪਿਓਰ, ਤੀਜਾ ਇਹ ਹਰੇਕ ਬੰਦੇ ਦੇ ਬਜਟ ਦੇ ਵਿੱਚ ਹੈਗਾ। ਸਾਡਾ ਉਹ ਕੰਮ ਨਹੀਂ ਹੈਗਾ ਵੀ ਆਪਾਂ ਬਾਹਰੋਂ ਲਿਆ ਕੇ ਸੇਲ ਕੀਤੀਆਂ, ਵੀ ਬਾਹਰੋਂ ਵੀ ਆਪਾਂ ਪੈਸੇ ਮਤਲਬ ਵੀ ਲਾਏ ਤੇ ਆਪਦਾ ਵੀ ਵਿੱਚੋਂ ਕਮਿਸ਼ਨ ਰੱਖਿਆ, ਫੇਰ ਆਪਾਂ ਅੱਗੇ ਆਪਾਂ ਸਿੱਧਾ ਘਰੇ ਹੀ ਲੈਦਰ ਲਿਆਏ, ਘਰੇ ਹੀ ਮੈਨੂਫੈਕਚਰ ਕੀਤਾ, ਇੱਥੋਂ ਹੀ ਆਪਾਂ ਸੇਲ ਕੀਤੀ।
ਹੂੰ ਹੂੰ।
ਮਤਲਬ ਵੀ ਹਰੇਕ ਬੰਦੇ ਨੂੰ ਆਪਦੇ ਬਜਟ ਦੇ ਵਿੱਚ ਹੀ ਇਹ ਚੀਜ਼ਾਂ ਮਿਲਣਗੀਆਂ ਤੁਹਾਨੂੰ।
ਲੈ ਵੀ ਬਾਈਟ ਦੇ ਵਿੱਚ ਚਾਹੇ ਲੇਡੀਜ਼ ਚਾਹੇ ਜੈਂਟਸ, ਜੇ ਤੁਸੀਂ ਦੁਕਾਨ ਤੇ ਆਓਗੇ ਵੀ ਖੁਸ਼ ਹੋ ਕੇ ਜਾਓਗੇ, ਕਹਿਣ ਦਾ ਭਾਵ।
ਹਾਂਜੀ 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 ਹਾਂਜੀ, ਜ਼ਰੂਰ।
ਅੱਛਾ, ਮੈਂ ਹੁਣ ਇੱਕ ਵਾਰੀ ਕਹੂੰਗਾ ਸਾਡੇ ਕੈਮਰਾਮੈਨ ਨੂੰ ਵੀ ਇੱਕ ਵਾਰੀ ਸਾਰੀਆਂ ਜੁੱਤੀਆਂ ਨਾ ਮੇਰਾ ਵੀਰਾ ਸ਼ਾਟ ਲੈ ਲਾ, ਸਾਰੀਆਂ ਜੁੱਤੀਆਂ ਵਿਖਾ ਦੇ, ਫਿਰ ਆਪਾਂ ਲਾਸਟ ਦੇ ਵਿੱਚ ਬਾਈ ਨੂੰ ਸਚਨ ਨੂੰ ਪੁੱਛਦੇ ਆਂ ਵੀ ਜੇ ਕਿਸੇ ਵੀਰ ਨੂੰ ਜੁੱਤੀਆਂ ਇਹ ਚਾਹੀਦੀਆਂ ਉਹਨਾਂ ਨੂੰ ਆਉਣਾ ਕਿੱਥੇ ਪਊਗਾ ਤੇ ਆਨਲਾਈਨ ਜਿਹੜਾ ਆਰਡਰ ਆ ਉਹ ਕਿਵੇਂ ਕਰਨਾ ਆ। ਬੜੀਆਂ ਜੁੱਤੀਆਂ ਸਾਰੀਆਂ ਦਿਖਾ ਦਿਓ, ਇਧਰ ਕੈਮਰਾ ਘੁਮਾ ਦਿਓ। ਸਚਨ ਬਾਈ, ਇੰਨੀ ਵੈਰਾਈਟੀ ਤੁਹਾਡੇ ਕੋਲੇ ਮੈਂ ਜਿਹੜੇ ਹਿਸਾਬ ਨਾਲ ਦੇਖ ਲਈ ਹੈ ਵੀ ਮੈਂ ਤਾਂ ਸੱਚ ਦੱਸਾਂ ਤੁਹਾਨੂੰ, ਮੈਂ ਤਾਂ ਕਨਫਿਊਜ਼ ਹੋ ਗਿਆ ਨਾ, ਮੈਨੂੰ ਸਮਝ ਨਹੀਂ ਆ ਰਹੀ ਵੀ ਕਿਹੜੀ ਜੁੱਤੀ ਬੰਦਾ ਪਸੰਦ ਕਰੇ ਤੇ ਕਿਹੜੀ ਛੱਡੇ। ਤੇ ਤੁਹਾਡੇ ਨਾਲ ਕਿ ਇਹ ਚੀਜ਼ ਨਹੀਂ ਹੁੰਦੀ ਵੀ ਜਦੋਂ ਗਾਹਕ ਇੱਥੇ ਆਉਂਦਾ ਉਦੋਂ ਕਨਫਿਊਜ਼ ਨਹੀਂ ਹੁੰਦਾ?
ਕਨਫਿਊਜ਼ ਵਾਲੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ, ਕਈ ਵਾਰੀ ਕੀ ਹੁੰਦਾ ਕਸਟਮਰ ਨੇ ਮੰਨ ਲਓ ਕੋਈ ਕਸਟਮਰ ਆ ਜਾਂਦਾ ਆਪਣੇ ਕੋਲ, ਕਹਿੰਦਾ ਅਸੀਂ ਬਲੈਕ ਕਲਰ 'ਚ ਜੁੱਤੀ ਲੈਣੀ ਹੈ।
ਹਾਂ।
ਹੁਣ ਸਪੈਸ਼ਲ ਜੇ ਮੈਂ ਬਲੈਕ ਕਲਰ ਦੇ ਵਿੱਚ ਜੁੱਤੀਆਂ ਦਿਖਾਵਾਂ ਤਾਂ ਸਾਡੇ ਕੋਲੇ ਮੰਨ ਲਓ ਵੀ ਆਪਾਂ 6 ਤੋਂ 7 ਨੰਬਰ ਸਾਈਜ਼ ਜਿਹੜਾ ਹੁੰਦਾ ਆਪਣਾ ਲੇਡੀਜ਼ ਦਾ ਐਵਰੇਜ ਸਾਈਜ਼ ਚੱਲਦਾ ਹੈਗਾ ਰੈਗੂਲਰ, 6 ਤੋਂ 7 ਨੰਬਰ ਸਾਈਜ਼ ਦੇ ਵਿੱਚ ਘੱਟੋ ਘੱਟ ਵੀ ਜੇ ਅਸੀਂ ਬਲੈਕ ਕਲਰ ਦੇ ਵਿੱਚ ਹੀ ਛਾਂਟੀਏ ਤਾਂ ਜ਼ਿਆਦਾ ਨਹੀਂ ਤੁਹਾਨੂੰ 150 ਤੋਂ 200 ਡਿਜ਼ਾਈਨ ਆਪਣੇ ਕੋਲੇ ਤੁਹਾਨੂੰ ਮਿਲ ਜਾਏਗਾ।
ਹੂੰ ਹੂੰ ਹੂੰ। ਅੱਛਾ
ਤੇ ਕਈ ਵਾਰੀ ਕੀ ਹੁੰਦਾ ਕਸਟਮਰ ਨੂੰ ਸਮਝ ਹੀ ਨਹੀਂ ਆਉਂਦਾ ਮੈਂ ਕੀ ਲਵਾਂ, ਉਹ ਚੱਕਰ 'ਚ ਸਾਰਾ ਕੁਝ ਹੀ ਛੱਡ ਜਾਂਦੀਆਂ ਨੇ ਇਹ ਜੇ।
ਅੱਛਾ, ਜਦੋਂ ਫਿਰ ਉਹ ਇੰਨਾ ਐ ਤੁਹਾਡਾ ਖਲਾਰਾ ਜਿਹਾ ਪਾ ਕੇ ਛੱਡ ਜਾਂਦੇ, ਫਿਰ ਉਦੋਂ ਗੁੱਸਾ ਜਿਹਾ ਨਹੀਂ ਚੜਦਾ?
ਹਾਂਜੀ, ਨਹੀਂ ਗੁੱਸਾ ਤਾਂ ਨਹੀਂ ਚੜ੍ਹਦਾ, ਉਹ ਆਪਣੇ ਆਪ ਤੇ ਹੁੰਦਾ ਹੀ, ਅਸੀਂ ਵੈਰਾਈਟੀ ਜ਼ਿਆਦਾ ਬਣਾ ਲਈ ਜਾਂ ਆਪਾਂ ਦਿਖਾ ਕਰਕੇ ਥੋੜੀ ਗਲਤੀ ਕਰ ਲਈ, ਇਹ ਚੀਜ਼ ਹੋ ਜਾਂਦਾ। ਕਈ ਵਾਰੀ ਕੀ ਹੁੰਦਾ ਆਪਾਂ ਨੂੰ ਪਤਾ ਹੁੰਦਾ ਕਸਟਮਰ ਨੂੰ ਚੀਜ਼ ਪਸੰਦ ਆ ਗਈ ਆ, ਕਿਉਂਕਿ ਦੇਖੋ ਦੁਕਾਨਦਾਰੀ ਦਾ ਹਿਸਾਬ ਸਿੱਧਾ ਆ, ਜਦੋਂ ਆਪਾਂ ਨੂੰ ਪਤਾ ਕਸਟਮਰ ਨੂੰ ਚੀਜ਼ ਪਸੰਦ ਆ ਗਈ ਆ, ਉਸ ਤੋਂ ਬਾਅਦ ਆਪਾਂ ਬਹੁਤ ਘੱਟ ਫੋਕਸ ਕਰਦੇ ਆ ਕਸਟਮਰ ਵਾਲੇ ਪਾਸੇ, ਪਤਾ ਹੁਣ ਅੱਗੇ ਦਿਖਾਉਣ ਦੀ ਲੋੜ ਨਹੀਂ ਹੈਗੀ, ਇੱਥੇ ਹੀ ਸੈੱਟ ਆ ਜਾਣੇ।
ਹਾਂ ਜੀ ਜੀ। ਹਾਂ।
ਭਾਈ ਕਈ ਵਾਰੀ ਕੀ ਹੁੰਦਾ ਆਪਾਂ ਗਲਤੀ ਕਰ ਲੈਂਦੇ, ਅੱਗੇ ਹੋਰ ਚੀਜ਼ ਸੁੱਟ ਦਿੰਦੇ ਆ, ਤਾਂ ਫਿਰ ਕਸਟਮਰ ਨੂੰ ਲੱਗਦਾ ਨਹੀਂ ਆਹ ਜ਼ਿਆਦਾ ਸੋਹਣੀ ਆ, ਆਹ ਉਸ ਤੋਂ ਸੋਹਣੀ ਆ, ਉਸ ਤੋਂ ਸੋਹਣੀ ਆ।
ਹੂੰ।
ਉਹ ਐਸੇ ਕਰਕੇ ਝੁਕਾਵਾਂ ਪੈਣ ਕਰਕੇ ਆਪਾਂ ਪੰਜਾਬੀ 'ਚ ਕਹਿ ਦਿੰਦੇ ਝੁਕਾਵਾਂ ਪੈ ਗਿਆ, ਹੁਣ ਮਨ ਦਾ ਲਾਲਚ ਵੱਧ ਗਿਆ ਵੀ ਆਹ ਲਈਏ ਜਾਂ ਆਹ ਲਈਏ, ਉਹਦੇ ਚੱਕਰ ਦੇ ਵਿੱਚ ਉਹ ਕਈ ਵਾਰੀ ਕੋਈ ਵੀ ਨਹੀਂ ਲੈ ਕੇ ਜਾਂਦੇ, ਆਹ ਚੱਕਰ ਵੀ ਬਣ ਜਾਂਦਾ ਹੁੰਦਾ ਸਾਡੇ ਨਾਲ।
ਹਾਂ। ਅੱਛਾ, ਫਿਰ ਤੁਹਾਨੂੰ ਉਦੋਂ ਕੋਈ ਐ ਗੁੱਸਾ ਨਹੀਂ ਚੜਦਾ ਵੀ ਭਾਈ ਲੈ?
ਨਹੀਂ ਨਹੀਂ, ਗੁੱਸਾ ਨਹੀਂ ਸਾਨੂੰ ਚੜ੍ਹਦਾ, ਕਿਉਂਕਿ ਆਪਣਾ ਕੰਮ ਦੇਖੋ ਆਪਾਂ ਦੱਸਦੇ ਹਾਂ ਰੱਬ ਦੀ ਮਿਹਰ ਨਾਲ ਰੈਗੂਲਰ ਚੱਲਦਾ ਹੈਗਾ।
ਬਿਲਕੁਲ।
ਪਰ ਇਹ ਹੁੰਦਾ ਕਈ ਵਾਰੀ ਕਸਟਮਰ ਖਿਲਾਰਾ ਜ਼ਰੂਰ ਪਾ ਕੇ ਜਾਂਦਾ, ਕਈ ਵਾਰੀ ਕਸਟਮਰ ਨੂੰ ਖੁਦ ਵੀ ਨਹੀਂ ਪਤਾ ਹੁੰਦਾ ਸੀ ਲੈਣਾ ਕੀ ਹੈਗਾ, ਉੱਥੇ ਥੋੜ੍ਹਾ ਜਿਹਾ ਹੁੰਦਾ ਹੈ ਕਨਫਿਊਜ਼, ਬਟ ਕੋਈ ਐਡੀ ਖਾਸ ਗੱਲ ਨਹੀਂ ਹੈਗੀ, ਆਪਣਾ ਰੈਗੂਲਰ ਕੰਮ ਹੀ ਇੱਦਾਂ ਦਾ ਹੈਗਾ।
ਹੂੰ। ਠੀਕ।
ਹਾਂਜੀ
ਲਓ ਵੀ ਮਿੱਤਰੋ, ਮੈਂ ਤਾਂ ਵੀਰੇ ਕੋਲੇ ਬਹੁਤ ਵੈਰਾਈਟੀਆਂ ਵੀ ਦੇਖ ਲਈਆਂ ਇੱਥੇ। ਤੇ ਇੱਕ ਸੱਚ ਮੈਨੂੰ ਤੁਸੀਂ ਕਿਹਾ ਸੀਗਾ ਵੀ ਜਿਵੇਂ ਹੁਣ ਭਾਈ ਕੁੜਤੇ ਚਾਦਰੇ ਨਾਲ ਵੀ ਜੁੱਤੀ ਪੈ ਜਾਂਦੀ ਹੈ, ਇੱਕ ਲਾਸਟ ਦੇ ਵਿੱਚ ਮੈਨੂੰ ਥੋੜਾ ਜਿਹਾ ਇਹ ਦਿਖਾਓ ਵੀ ਕੋਈ ਜੀਨ ਜੂਨ ਦੇ ਨਾਲ ਵੀ ਪੈ ਜਾਂਦੀ ਜੁੱਤੀ,
ਹਾਂਜੀ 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 ਹਾਂਜੀ, ਆਪਾਂ ਸਾਰੀ ਚੀਜ਼ਾਂ ਹੀ ਬਣਾ ਰੱਖੀਆਂ। ਤੁਸੀਂ ਬੈਠੋ 2 ਮਿੰਟ, ਮੈਂ ਤੁਹਾਨੂੰ ਨਾ 1 ਮਿੰਟ 'ਚ ਹੀ ਦਿਖਾ ਦਿੰਦਾ ਹਾਂ, ਬੈਠੋ।
ਉਹ ਦਿਖਾਓ ਇੱਥੇ। ਹਾਂ, ਇੱਕ ਬਾਈ ਹੋਰਾਂ ਕੋਲੇ ਨਾ ਮਤਲਬ ਕਿ ਆਪਾਂ ਦੇਖਦੇ ਆ, ਇਹ ਬਾਈ ਹੋਰੀ ਮੇਰੇ ਅਸੀਂ ਗੱਲਾਂ ਕਰੀ ਜਾਂਦੇ, ਕਹਿੰਦੇ ਸਾਡੇ ਕੋਲੇ ਉਹ ਵੀ ਜੁੱਤੀਆਂ ਹੈਗੀਆਂ ਜਿਹੜੀਆਂ ਜੀਨ ਦੇ ਨਾਲ ਪੈ ਜਾਂਦੀਆਂ।
ਹਾਂਜੀ ਹਾਂਜੀ
ਕੁੜਤੇ ਪਜਾਮੇ ਨਾਲ ਤਾਂ ਆਪਾਂ ਸੁਣਦੇ ਆ ਹਨਾ, ਕੁੜਤੇ ਚਾਦਰੇ ਨਾਲ ਸੁਣਦੇ ਆ, ਜੀਨ ਵਾਲੀ ਵੀ ਵੇਖ ਲੈਂਦੇ ਆ।
ਹਾਂਜੀ, ਤੁਹਾਨੂੰ ਸਾਰੀਆਂ ਵੈਰਾਈਟੀਆਂ ਦਿਖਾ ਦਿੰਨੇ ਹੈਗੇ ਆ। ਹੁਣ ਆਹ ਵੇਖੋ, ਅਸੀਂ ਨਾ ਲੋਫਰ ਸਟਾਈਲ ਜੁੱਤੀ ਬਣਾਈ ਸੀ ਸਪੈਸ਼ਲ ਜੈਂਟਸ ਮੁੰਡਿਆਂ ਲਈ, ਜਿਹਨੂੰ ਆਪਾਂ ਜੀਨ ਨਾਲ, ਕੁੜਤੇ ਪਜਾਮੇ ਨਾਲ ਜਾਂ ਕੁੜਤੇ ਚਾਦਰੇ ਨਾਲ, ਹਰੇਕ ਚੀਜ਼ ਨਾਲ ਪਾ ਸਕਦੇ। ਇਹਦੇ ਵਿੱਚ ਆਪਣੇ ਕੋਲ 4-5 ਪੈਟਰਨ ਨੇ ਚੀਜ਼ ਦੇ ਵਿੱਚ।
ਇਹ ਮੈਨੂੰ ਜੁੱਤੀ ਘੱਟ ਤੇ ਮੈਨੂੰ ਰਕਾਬੀ ਜੀ ਜ਼ਿਆਦਾ ਲੱਗੀ ਜਾਂਦੀ ਹੈ।
ਇਹ ਉਹੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਵੀ ਆਪਾਂ ਨੂੰ ਕਈ ਵਾਰੀ ਮੁੰਡੇ ਹੁੰਦੇ ਜੀਨ ਨਾਲ ਜੁੱਤੀ ਪਾਈਏ ਜਾਂ ਕਿਵੇਂ ਕਰੀਏ, ਕਿਉਂਕਿ ਜੀਨ ਨਾਲ ਬਹੁਤ ਹੁੰਦਾ ਵੀ ਆਪਣੇ ਦਿਮਾਗ 'ਚ ਕਨਫਿਊਜ਼ਨ ਰਹਿੰਦੀ ਹੈ ਵੀ ਜੁੱਤੀ ਜੱਚਣੀ ਨਹੀਂ।
ਅੱਛਾ। ਹਾਂ।
ਫਿਰ ਅਸੀਂ ਇਹ ਲੋਫਰ ਸਟਾਈਲ ਤੁਹਾਡੇ ਲਈ ਸਪੈਸ਼ਲ ਬਣਾਇਆ ਆਪਣੇ ਖਾਸ ਮੁੰਡਿਆਂ ਲਈ, ਵੀ ਤੁਹਾਨੂੰ ਪੈਰ ਦੇ ਵਿੱਚ ਪਾਓ, ਇੱਕ ਤਾਂ ਆਪਾਂ ਨੂੰ ਫੀਲ ਨਹੀਂ ਆਉਣਾ, ਫਿਰ ਉੱਤੋਂ ਬੈਲੀ ਲੱਗੂਗੀ ਚੀਜ਼ ਹੈ ਜੁੱਤੀ।
ਅੱਛਾ। ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ।
ਆਹ ਚੀਜ਼ ਇਹਦੇ ਵਿੱਚ ਆਹ ਵੇਖੋ,
ਆਹ ਆਈਟਮ ਤਾਂ ਮੈਂ ਸੱਚ ਦੱਸਾਂ ਤੁਹਾਨੂੰ, ਮੈਂ ਪਹਿਲੀ ਵਾਰੀ ਵੇਖੀ ਹੈ, ਬਹੁਤ ਘੈਂਟ ਗੱਲ।
ਇਹਦੇ ਵਿੱਚ ਹੀ ਆਹ ਚੀਜ਼ ਵੇਖੋ ਤੁਸੀਂ।
ਹਾਂ ਬਿਲਕੁਲ ਬਿਲਕੁਲ। ਲੈ ਵੀ ਮਿੱਤਰੋ, ਵੀ ਕਹਿਣ ਦਾ ਭਾਵ ਗੱਲ ਇਹ ਹੈ ਵੀ ਬੰਦਾ ਇੱਥੇ ਜਿਹੜਾ ਵੀ ਆ ਗਿਆ ਨਾ, ਉਹ ਨਾਰਾਜ਼ ਹੋ ਕੇ ਨਹੀਂ ਜਾਊਗਾ, ਉਹਨੂੰ ਹਰੇਕ ਚੀਜ਼ ਹੀ ਇੱਥੇ ਮਿਲਣੀ ਹੈ।
ਹਾਂਜੀ, ਆਹ ਵੇਖੋ, ਇਹਦੇ ਵਿੱਚ ਕਲਰ ਕਈ ਡਿਜ਼ਾਈਨ ਨੇ ਇਹਦੇ ਵਿੱਚ ਆਪਣੇ ਕੋਲ
ਲੈ ਆਹ ਤਾਂ ਪੂਰੇ ਪਤੰਦਰ ਨੇ ਬੂਟ ਹੀ ਬਣਾਇਆ ਪਿਆ।
ਪੂਰਾ। ਇਹਦੇ ਵਿੱਚ ਵੀ ਤੁਹਾਡੇ ਕੋਲ ਕਲਰ ਨੇ, ਉਹ ਥੋੜਾ ਡਾਰਕ ਆ ਕਲਰ, ਇਹ ਲਾਈਟ ਕਲਰ ਆ।
ਬੱਲੇ ਬੱਲੇ ਬੱਲੇ। ਲੈ ਵੀ ਹੁਣ ਇਹ ਹੈ ਨਹੀਂ ਗਾ ਵੀ ਇਕੱਲਾ ਜੁੱਤੀਆਂ ਦੇ ਵਿੱਚ ਵੈਰਾਈਟੀਆਂ ਹੈ ਨਹੀਂ, ਜੁੱਤੀ ਦੇ ਵਿੱਚ ਵੀ ਵੈਰਾਈਟੀ ਬਹੁਤ ਜ਼ਿਆਦਾ ਹੈ।
ਹਾਂਜੀ, ਵੈਰਾਈਟੀ ਵਾਧੂ ਵੀਰੇ, ਵੈਰਾਈਟੀ ਵਾਧੂ।
ਬਾਕੀ ਜਦੋਂ ਮਿੱਤਰੋ ਸ਼ਾਪ ਤੇ ਆਉਂਗੇ ਨਾ, ਤੁਹਾਨੂੰ ਪਤਾ ਉਦੋਂ ਲੱਗਣਾ। ਤੇ ਮੈਂ ਹੁਣ ਸਚਿਨ ਬਾਈ ਨੂੰ ਗੱਲ ਕਰਦੇ ਹਾਂ ਆਪਾਂ ਸਮਾਪਤੀ ਵਾਲੇ ਪਾਸੇ, ਤੇ ਮੈਂ ਬਾਈ ਨੂੰ ਪੁੱਛਦਾ ਵੀ ਬਾਈ ਜੀ, ਜੇ ਕਿਸੇ ਨੇ ਆਨਲਾਈਨ ਜੁੱਤੀਆਂ ਦਾ ਆਰਡਰ ਕਰਨਾ, ਇੱਕ ਤਾਂ ਤੁਸੀਂ ਆਪਦਾ ਜਿਹੜਾ ਨੰਬਰ ਬੋਲ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੁੰਦਾ ਵੀ ਵੀਡੀਓ ਦੇ ਵਿੱਚ ਕੋਈ ਆਪਦਾ ਨੰਬਰ ਬੋਲੇ ਜਾਂ ਸਾਨੂੰ ਇਸ ਚੀਜ਼ ਦਾ ਕੋਈ ਮਤਲਬ, ਤੁਸੀਂ ਆਪਣਾ ਨੰਬਰ ਬੋਲੋ ਪਹਿਲਾਂ ਤਾਂ।
ਹਾਂਜੀ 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 ਮੈਂ ਤੁਹਾਨੂੰ ਦੱਸ ਦਿੰਦਾ ਹੈਗਾ। ਮੈਂ ਤੁਹਾਨੂੰ ਦੇਖੋ ਜੀ ਕਲੀਅਰ ਕਰ ਦੇਣਾ ਚਾਹੁੰਦਾ, ਅਗਰ ਮੰਨ ਲਓ ਕਿਸੇ ਨੂੰ ਕੋਈ ਜੁੱਤੀ ਘਰੇ ਬੈਠੇ ਆਰਡਰ ਕਰਨੀ ਹੈ ਜਾਂ ਮੰਗਵਾਉਣੀ ਹੈ ਜਾਂ ਕੋਈ ਵੀ ਕਨਫਿਊਜ਼ਨ ਹੁੰਦੀ ਹੈ, ਤਾਂ ਤੁਸੀਂ ਮੇਰੇ ਨਾਲ WhatsApp ਤੇ 24/7 ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ।
ਬਿਲਕੁਲ
ਮੇਰਾ ਕੰਟੈਕਟ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ 8437111672, 84371 11672, ਇਹ ਮੇਰਾ ਪਰਸਨਲ ਕੰਟੈਕਟ ਨੰਬਰ ਆ। ਤੁਸੀਂ ਜਿਸ ਮਰਜ਼ੀ ਟਾਈਮ ਤੁਸੀਂ ਮੈਨੂੰ WhatsApp ਤੇ ਮੈਸੇਜ, ਕਾਲ ਜਦੋਂ ਮਰਜ਼ੀ ਕਰ ਸਕਦੇ ਹੈਗੇ ਹੋ, ਤੁਹਾਨੂੰ ਮੈਂ ਉੱਥੇ ਸਾਰਾ ਜਵਾਬ ਦੇ ਦੂੰਗਾ, ਤੁਹਾਡਾ ਕਲੀਅਰ ਗੱਲ ਕਰ ਦੂੰਗਾ ਤੁਹਾਡੇ ਨਾਲ।
ਕਰ ਸਕਦੇ, ਬਿਲਕੁਲ ਕਲੀਅਰ।
ਹਾਂਜੀ
ਅੱਛਾ, ਮਤਲਬ ਕਿ ਗੱਲ ਇਹ ਵੀ ਤੁਸੀਂ ਮਿੱਤਰੋ ਜਦੋਂ ਮਰਜ਼ੀ ਤੁਹਾਡਾ ਜੀ ਕਰਦਾ ਤੁਸੀਂ ਬਾਈ ਨਾਲ ਗੱਲ ਕਰੋ ਫੋਨ ਤੇ, ਕੋਈ ਘਰੇ ਬੈਠਿਆਂ ਨੇ ਜੁੱਤੀ ਮੰਗਾਉਣੀ ਹੈ ਉਹ ਮੰਗਵਾ ਲਓ, ਹਨਾ, ਕਿਉਂਕਿ ਜ਼ਮਾਨਾ ਅੱਜ ਕੱਲ੍ਹ ਡਿਜੀਟਲ ਹੋ ਚੁੱਕਿਆ ਹੈ।
ਹਾਂਜੀ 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 ਹਾਂਜੀ
ਅੱਛਾ ਬਾਈ ਜੀ, ਇੱਕ ਮੈਨੂੰ ਲਾਸਟ ਦੇ ਵਿੱਚ ਇਹ ਦੱਸ ਦਿਓ ਵੀ ਜੇ ਕਿਸੇ ਨੇ ਆਪਣੀ ਦੁਕਾਨ ਤੇ ਆਉਣਾ, ਦੁਕਾਨ ਆਪਣੀ ਕਿੱਥੇ ਆ, ਕਿਹੜਾ ਰੋਡ ਆ, ਇਹ ਸਾਰਾ ਦੱਸ ਦਿਓ।
ਹਾਂਜੀ ਇਹ ਮੈਂ ਤੁਹਾਨੂੰ ਪ੍ਰੋਪਰ ਐਡਰੈਸ ਦੱਸ ਦਿੰਦਾ ਹੈਗਾ। ਆਪਣੀ ਸ਼ਾਪ ਹੈਗੀ ਆ ਮਲੋਟ ਰੋਡ, ਨਾਕਾ ਨੰਬਰ 3। ਨਾਕਾ ਹੈਗਾ ਸਾਡੇ ਗੁਰਦੁਆਰਾ ਸਾਹਿਬ ਫੇਮਸ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਮਲੋਟ ਰੋਡ, ਨਾਕਾ ਨੰਬਰ 3, ਨੀਅਰ ਬਠਿੰਡਾ ਕੈਂਚੀ ਵਰਕਸ ਦੇ ਬਿਲਕੁਲ ਸਾਹਮਣੇ ਹੈ ਸ਼੍ਰੀ ਮੁਕਤਸਰ ਸਾਹਿਬ।
ਲਓ ਵੀ ਮਿੱਤਰੋ, ਤੁਹਾਨੂੰ ਸਾਡੀ ਵੀਡੀਓ ਅੱਜ ਦੀ ਇਹ ਕਿਵੇਂ ਲੱਗੀ?
ਹਾਂਜੀ
ਉਮੀਦ ਕਰਦੇ ਹਾਂ ਵੀ ਜਿਹੜੀਆਂ ਜਿਹੜੀਆਂ ਤੁਹਾਨੂੰ ਅੱਜ ਅਸੀਂ ਵੈਰਾਈਟੀਆਂ ਦਿਖਾਈਆਂ ਜੁੱਤੀਆਂ ਦੇ ਵਿੱਚ, ਤੁਹਾਨੂੰ ਪਸੰਦ ਆਈਆਂ ਹੋਣਗੀਆਂ।
ਹਾਂਜੀ
ਜੇ ਵੀਡੀਓ ਤੁਹਾਨੂੰ ਸਾਡੀ ਚੰਗੀ ਲੱਗੀ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ।
ਹਾਂਜੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।